ਕੱਟੀ ਨਾ ਇਹ ਸ਼ਬਦ, ਮੂਹਰੇ ਲਾਈ।
ਕੱਢਦਾ ਕੁਝ ਨਹੀਂ ਬਾਈ।
ਜੇ ਉਹਨਾਂ ਦੇ ਜਵਾਕ ਹੋਇਆ, ਮਾਂ ਪਿਓ ਹੋਇਆ, ਸਿਰ ਤੇ ਹੱਥ ਧਰ ਕੇ ਸਹੁੰ ਖਾ ਜਾਣ ਵੀ ਉਹਨਾਂ 'ਚ ਬਿੱਲੇ ਨੇ ਗਿਆਰਾਂ ਬਾਰਾਂ ਵਜੇ ਤੇਲ ਨਹੀਂ ਪਾਇਆ ਜੌਂਡੀਆਂ। ਉਹ ਕਹਿੰਦੇ ਤੇਲ ਨਹੀਂ ਪਾਇਆ, ਤੇਲ ਨਹੀਂ ਪਾਇਆ, ਤੇਲ ਨਹੀਂ ਪਾਇਆ। ਇੱਕ ਦਿਨ ਚ ਵੀਡੀਓ ਉਹਨਾਂ ਦੀ ਆ ਜਾਊ, ਉਹ ਕਹਿਣਗੇ ਵੀ ਹਾਂ ਪਾਇਆ। ਉਹ ਬਾਪੂ ਸੀਗਾ, ਮੂਹਰੇ ਮੁੰਡਾ ਖੜਾ ਪਾਸੇ ਵੀਡੀਓ ਬਣਾਈ ਜਾਂਦਾ ਸੀਗਾ।
ਲਾ ਦਾਂਗੇ ਜੀ।
ਉਹ ਬਾਪੂ ਨੂੰ ਠੰਡਾ ਬਣਾਉਣੀ ਬਣਾਉਣਾ, ਮੈਂ ਨਹੀਂ ਇਹ ਨਹੀਂ ਲੈਣਾ, ਮੈਂ ਮੈਨੂੰ ਐ ਕਰਦਾ ਕਿਉਂਕਿ ਮੇਰੀ ਨਿਗਾਹ ਮੂਹਰੇ ਸੀ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਉਦੋਂ ਬਾਅਦ ਉਹ ਬੋਤਲ ਪਾਣੀ ਦੀ ਲੈ ਕੇ ਆਇਆ, ਗਰਮ ਪਾਣੀ ਦੀ। ਉਹੀ ਬਾਬਾ ਮੈਨੂੰ ਬੋਤਲ ਫੜਾ ਕੇ ਗਿਆ, ਮੈਂ ਹੀ ਪਾਣੀ ਪੀਤਾ, ਮੇਰੇ ਖਾਤਰ ਹੀ ਲੈ ਰਿਹਾ ਸੀ ਪਾਣੀ। ਮੈਂ ਕਹਿੰਦਾ ਮੇਰੇ ਨਾਲ ਟੇਬਲ ਤੇ ਬੈਠਣ ਜਿਹੜੇ ਕਹਿੰਦੇ ਆ, ਪੁੱਤ ਲਿਆਉਣ ਆਪਦੇ, ਪੁੱਤ ਲਿਆਉਣ, ਧੀ ਪੁੱਤ ਲਿਆਉਣ, ਮੈਂ ਲੈ ਕੇ ਚੜਦਾ।
ਹਾਂ ਵੀ ਸਿੱਧੀ ਗੱਲ ਵਾ, ਮੂਹਰੇ ਆ ਕੇ ਕਰ
ਜਿੱਥੇ ਉਹਨਾਂ ਦੀ ਮੰਨਤਾ ਵੱਧ ਉੱਥੇ ਮੈਂ ਦੇਖ ਕੇ ਆਉਣਾ। ਹੁਣ ਤੁਹਾਡੀਆਂ ਇਹੋ ਜਿਹੀਆਂ ਰਿਕਾਰਡਿੰਗਾਂ ਮੇਰੇ ਕੋਲੇ ਪਈਆਂ, ਤੁਹਾਨੂੰ ਮੂੰਹ ਦਿਖਾਉਣ ਜੋਗਰਾ ਨਹੀਂ ਛੱਡਣਾ ਮੈਂ। ਮੈਂ ਦੱਸਾਂ ਗੱਲ।
ਵੀ ਜੇ ਕਿਤੇ ਬਾਹਰ ਆ ਗਈਆਂ।
ਹਾਂ,
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਅੱਜ ਪਿੰਡ ਘੁੰਮਣ ਬੈਠੇ ਹਾਂ ਤੇ ਤੁਹਾਡੀ ਗੱਲਬਾਤ ਕਰਵਾਉਣੀ ਆ ਬਾਈ ਬਿੱਲਾ ਸਿੱਧੂ ਦੇ ਨਾਲ, ਕਿਉਂਕਿ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਕਾਫੀ ਇੱਕ ਵੀਡੀਓ ਵਾਇਰਲ ਹੋਈ ਆ ਹਨਾ, ਹੜ੍ਹਾਂ ਦੇ ਮਸਲੇ ਨੂੰ ਲੈ ਕੇ, ਤੇ ਕੁਝ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਬਾਈ ਦਾ ਜਿਹੜਾ ਕੰਮ ਕਾਜ ਆ ਵੀ ਉੱਥੇ ਠੀਕ ਨਹੀਂ, ਜਾਂ ਇਹ ਤਾਂ ਪੈਸੇ ਇਕੱਠੇ ਕਰਨ ਆ ਗਏ, ਜਾਂ ਇਹਨਾਂ ਨੂੰ ਕੋਈ ਮਦਦ ਨਾ ਭੇਜੋ। ਕਈਆਂ ਨੇ ਇਹ ਵੀ ਕਿਹਾ ਵੀ ਸਾਨੂੰ ਇਹ ਤੇਲ ਨਹੀਂ ਅੱਗੇ ਦੇ ਰਹੇ ਟਰੈਕਟਰਾਂ 'ਚ ਪਾਉਣ ਲਈ, ਸਿਰਫ ਆਪਣੇ ਟਰੈਕਟਰਾਂ ਤੱਕ ਰੱਖ ਰਹੇ ਨੇ। ਬਿੱਲੇ ਬਈ, ਸਭ ਤੋਂ ਪਹਿਲਾਂ ਤਾਂ ਧੰਨਵਾਦ ਜੀ ਤੁਹਾਡਾ, ਤੁਸੀਂ ਸਮਾਂ ਦਿੱਤਾ ਸਾਨੂੰ।
ਧੰਨਵਾਦ।
ਤੇ ਇਹ ਬਈ ਕੀ ਮਸਲਾ ਸੀ ਜੀ ਸਾਰਾ ਜਿਹੜੀ ਉਹ ਵੀਡੀਓ ਆਉਂਦੀ ਆ?
ਮਸਲਾ ਕਿਸੇ ਮਸਲਾ ਸੀ, ਉਹਨਾਂ ਦੇ ਮਨ ਦੇ ਵਿੱਚ ਪਾਪ ਸੀ ਵੀ ਅਸੀਂ ਪੈਸੇ ਖਾਈਏ।
ਠੀਕ ਹੈ ਜੀ।
ਚੱਕੀ ਗੱਲ ਵੀ ਅਸੀਂ ਪੈਸੇ ਖਾਈਏ। ਅਸੀਂ ਇੱਕੋ ਹੀ ਦੂਰ ਜਾ ਕੇ ਗੱਲ ਕਰ ਲਈ, ਅਸੀਂ ਇੱਕੋ ਹੀ ਠਾਣ ਕੇ ਤੁਰੇ ਸੀ ਪਿੰਡੋਂ ਵੀ ਨਾ ਖਾਈਏ, ਨਾ ਖਾਣ ਦੇਈਏ ਤੇ ਨਾ ਕਿਤੇ ਖਾਦੇ ਆ।
ਹਾਂਜੀ। ਠੀਕ ਹੈ ਬਾਈ।
ਮੇਨ ਮੁੱਦਾ ਸਾਡਾ ਇਹ ਸੀ, ਉਹਨਾਂ ਨੂੰ ਹਜਮ ਨਹੀਂ ਆਇਆ। ਉਹਨਾਂ ਦੇ ਮਨ ਦੇ ਵਿੱਚ ਲਾਲਚ ਆਇਆ ਵੀ ਸਾਡੇ ਪਿੰਡ ਦਾ ਨਾਂ ਹੋ ਗਿਆ, ਸਾਡੇ ਪਿੰਡ ਪੈਸੇ ਆਉਣ ਲੱਗ ਗਏ, ਵੀ ਇਹਦੇ ਕੋਲ ਇਹ ਇਕੱਲਾ ਡੀਜ਼ਲ ਮੰਗਵਾ ਰਿਹਾ, ਵੀ ਅਸੀਂ ਲੋਕਾਂ ਤੋਂ ਪੈਸੇ ਲਈਏ। ਉਹਨਾਂ ਦੀ ਵੀਡੀਓ ਵੀ ਵਾਇਰਲ ਹੋਈਆਂ ਪੈਸੇ ਲੈਂਦੇ ਨੇ ਬਾਅਦ ਦੇ ਵਿੱਚ, ਉਹ ਵੀਡੀਓ ਵੀ ਹੈਗੀਆਂ।
ਠੀਕ ਹੈ ਜੀ।
ਪਰ ਅਸੀਂ ਤਾਂ ਇੱਕ ਸੇਵਾ ਕਰਨ ਗਏ ਸੀ ਸੱਚੇ ਮਨੋਂ। ਲੋਕਾਂ ਦਾ ਸਾਡੇ ਤੇ ਭਰੋਸਾ ਅੱਜ ਵੀ ਹੈਗਾ। ਬੜੇ ਭਰਾਵਾਂ ਦੇ ਫੋਨ ਆਉਂਦੇ ਆ, ਮਾਝੇ 'ਚ ਬੜੇ ਫੋਨ ਆ ਗਏ ਨੇ। ਹਰ ਇੱਕ ਭਰਾ ਦੇ ਫੋਨ ਆ ਰਿਹਾ ਵੀ ਵੀਰੇ ਯਾਰ ਤੂੰ ਸਹੀ ਸੀ, ਟੈਨਸ਼ਨ ਨਾ ਲੈ, ਲੋਕਾਂ ਦਾ ਕੰਮ ਹੁੰਦਾ ਬੋਲਣਾ। ਇੱਥੇ ਬੋਲਦੇ ਕਿਹਨੂੰ ਨਹੀਂ? ਦੀਪ ਸਿੱਧੂ ਨੂੰ ਗੱਦਾਰ ਦਾ ਥੱਪਾ ਦਿੱਤਾ ਲੋਕਾਂ ਨੇ। ਸਿੱਧੂ ਮੂਸੇ ਵਾਲੇ ਤੇ ਕਿੰਨੇ ਲੋਕ ਬੋਲੇ, ਪੀਪੀ ਗੋਲਡੀ ਆਪਣਾ ਭਰਾ ਹੈਗਾ ਪੁਲਿਸ ਵਾਲਾ, ਉਹ ਤੇ ਕਿੰਨੇ ਬੋਲੇ, ਅਨਮੋਲ ਵਰਗਿਆਂ ਤੇ ਕਿੰਨੇ ਬੋਲੇ।
ਹੂੰ।
ਜਿਹੜਾ ਸਮਾਜ ਸੇਵੀ ਦਾ ਕੰਮ ਕਰਦਾ ਤੇ ਹਰ ਇੱਕ ਬੰਦਾ ਬੋਲਦਾ ਵੀ ਇਹ ਪੈਸੇ ਖਾਂਦਾ, ਇਹ ਕਰਦਾ। ਗੁਰਪ੍ਰੀਤ ਮਨੁੱਖਤਾ ਵਾਲੇ, ਉਹ ਤੇ ਕਿਹੜਾ ਕਿਤੇ ਉਂਗਲਾਂ ਉਠਾਈਆਂ, ਜਾਂ ਕੋਈ ਹੋਰ ਬੰਦੇ, ਉਹਨਾਂ ਦੇ ਕਿਹੜਾ ਮਨੁੱਖ ਨੇ ਉਠਾਈਆਂ।
ਹੂੰ।
ਪਰ ਯਾਰ ਮੈਂ ਇੱਕ ਗੱਲ ਕਹਿਣਾ, ਜਦੋਂ ਬੰਦੇ ਤੇ ਉਂਗਲਾਂ ਉੱਠਦੀਆਂ ਨਾ ਤੇ ਬੰਦਾ ਗਾਂਹ ਨੂੰ ਅਗਲਾ ਕਹਿੰਦਾ ਆਪਾਂ ਕੀ ਲੈਣਾ ਕਿਸੇ ਤੋਂ,
ਕੀ ਮਨ ਖੱਟਾ ਹੋਣ ਵਾਲੀ ਗੱਲ ਆ।
ਤੇ ਮਨ ਖੱਟਾ ਹੁੰਦੀ ਆ। ਤੇ ਮੈਂ ਇੱਕ ਗੱਲ ਦੱਸ ਭਰਾ ਨੂੰ, ਗਾਹਾਂ ਨੂੰ ਮੈਂ ਸੇਵਾ ਕਰਨ ਵਗ ਜਾਵਾਂ, ਕਦੇ ਵੀ ਨਹੀਂ ਕਰਦਾ। ਕੋਈ ਮਰਦਾ ਹੋਵੇ ਸੜਕ ਤੇ ਮੈਂ ਤਾਂ ਵੀ ਨਹੀਂ ਚੱਕਦਾ। ਮੈਨੂੰ ਕੀ ਆ, ਆਪਾਂ ਆਰਾਮ ਨਾਲ ਟੱਪਾਂਗੇ, ਆਪਾਂ ਕੀ ਲੈਣਾ ਕਿਸੇ ਤੋਂ।
ਹੂੰ।
ਕਿਉਂਕਿ ਇੱਥੇ ਸਰਟੀਫਿਕੇਟ ਫੇਸਬੁੱਕ ਤੇ ਉਹਦੀ ਦੇ ਦਿੰਦੇ ਆ ਵੀ ਉਹ ਤਾਂ ਆਏ ਆ ਜੀ, ਇਹ ਤਾਂ ਆਏ ਆ, ਪਰ ਮਗਰ ਤਾਂ ਝਾਕੋ ਨਾ ਕਿਸੇ ਦੇ।
ਬੰਦਾ ਹੋਏ ਤਾਂ ਵੀ ਆਪਦਾ ਕੰਮ ਕਰੀ ਜਾਂਦੇ ਆ ਵਧੀਆ। ਹੂੰ। ਐ ਵੀ ਬੰਦਾ ਕਰ ਕੀ ਰਿਹਾ।
ਉਹ ਕਹਿੰਦੇ ਆ, ਉਹ ਕਹਿੰਦੇ ਤੇਲ ਨਹੀਂ ਪਾਇਆ, ਤੇਲ ਨਹੀਂ ਪਾਇਆ, ਤੇਲ ਨਹੀਂ ਪਾਇਆ। ਇੱਕ ਦਿਨ ਚ ਵੀਡੀਓ ਉਹਨਾਂ ਦੀ ਆ ਜਾਊ, ਉਹ ਕਹਿਣਗੇ ਵੀ ਹਾਂ ਪਾਇਆ।
ਮਤਲਬ
ਮਤਲਬ ਕਿ ਜਦੋਂ ਫਿਰ ਮੇਰੇ ਕੋਲੇ ਮਟੀਰੀਅਲ ਪਿਆ, ਮੈਂ ਤਾਂ ਛੱਡੀ ਨਹੀਂ। ਮੈਂ ਹਜੇ ਵੀ ਉਹਨਾਂ ਦੀ ਇੱਜ਼ਤ ਰੱਖ ਰਿਹਾ। ਮੈਂ ਵਾਰ ਮੈਂ ਹਜੇ ਵੀ ਉਹਨਾਂ ਦੀ ਇੱਜ਼ਤ ਰੱਖ ਰਿਹਾ ਵੀ ਯਾਰ ਜੇ ਉਹਨਾਂ ਦੀ ਰਹਿ ਜੇ, ਉਹਨਾਂ ਦੀ ਰਹਿ ਜੇ।
ਠੀਕ ਹੈ ਜੀ।
ਮੈਂ ਘੰਟਾ ਕੱਲ ਵੀਡੀਓ ਪਾਈ ਆ, ਰਡਾਟ ਪੈ ਗਿਆ ਸਭ ਦਾ, ਡਿਲੀਟ ਕਰਵਾਈ ਮੈਥੋਂ।
ਹੂੰ। ਨਹੀਂ ਫਿਰ ਉਧਰੋਂ ਫੋਨ ਆਏ ਬਾਈ?
ਫੋਨ ਆਏ ਮੇਰੇ ਮੇਰੇ ਕੋਲ ਇੱਕ ਨੰਬਰ ਚੱਲਦਾ, ਉਹ ਕਿਸੇ ਕੋਲੇ ਨਹੀਂ, ਉਹ ਮੇਰੇ ਭਾਈ ਕੋਲੇ ਸੀ। ਮੇਰੇ ਭਾਈ ਕੋਲੇ ਫੋਨ ਆਏ, ਉਹਨੇ ਫੋਨ ਕਰਿਆ, ਕਹਿੰਦਾ ਕਰਦੇ ਯਾਰ ਉਹ ਰੋਂਦੇ ਆ। ਕਿਸੇ ਦਾ ਪੁੱਤ ਬਦਨਾਮ ਕਰਨਾ ਸੌਖਾ, ਜਦੋਂ ਆਪਦੀ ਵਾਰੀ ਆਉਂਦੀ ਹੈ ਨਾ ਫਿਰ ਖੇਸਾਂ 'ਚ ਕੰਬਲਾਂ 'ਚ ਮੂੰਹ ਮੂੰਹ ਦੇ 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 ਲਾਉਂਦੇ ਆ ਲੋਕ।
ਤੇ ਅਸਲ 'ਚ ਬਾਈ ਉਹ ਗੱਲ ਕੀ ਸੀ, ਮੰਨ ਲਓ ਜਿਵੇਂ ਉਹਨਾਂ ਨੇ ਕਹਿਤਾ ਵੀ ਸਾਨੂੰ ਤੇਲ ਨਹੀਂ ਪਾਇਆ, ਵੀ ਤੁਸੀਂ ਸਿਰਫ ਆਪਦਾ ਹੈ ਜੀ?
ਤੇਲ ਮੈਂ ਦਾ ਰੌਲਾ ਸੀ, ਮੈਂ ਦਾ ਰੌਲਾ ਸੀ।
ਨਹੀਂ ਨਹੀਂ, ਮੇਰਾ ਸਵਾਲ ਬਈ ਇਹ ਆ ਵੀ ਮੰਨ ਲਓ ਤੁਹਾਡਾ ਮਤਲਬ ਕੰਮ ਕਰਨ ਦਾ ਤਰੀਕਾ ਇਹ ਸੀ ਵੀ ਯਾਰ ਵੀ ਜਿੰਨੀ ਮਦਦ ਸਾਡੇ ਕੋਲੇ ਆ ਗਈ ਅਸੀਂ ਇੱਥੇ ਲਾਵਾਂਗੇ, ਜਾਂ ਮਤਲਬ ਤੁਸੀਂ ਉਹਨਾਂ ਨੂੰ ਕਹਿ ਰਹੇ ਵੀ ਤੁਸੀਂ ਵੀ ਸਾਡੇ ਨਾਲ ਆ ਜਾਓ, ਬੰਦੇ ਆਉਣਾ ਨਹੀਂ ਸੀ ਚਾਹੁੰਦੇ, ਵੀ ਅਸਲ 'ਚ ਗੱਲ ਕੀ ਸੀ ਉਹ?
ਅਸਲ ਦੇ ਵਿੱਚ ਗੱਲ ਇਹ ਸੀ ਬਾਈ, ਅਸੀਂ ਵੀਹ ਨੂੰ ਗਏ ਆ, ਇੱਕੀ ਨੂੰ ਅਸੀਂ ਕੰਮ ਚਲਾਤਾ।
ਹਾਂ ਬਾਈ।
ਸਾਡੇ ਕੋਲੇ ਹੁਣ ਜਿਹੜੇ ਮੇਰੇ ਭਰਾ ਮੇਰੀ ਵੀਡੀਓ ਦੇਖ ਕੇ ਆਈਆਂ ਸੀ, ਉਹ ਹੁਣ ਮੇਰੇ ਕੋਲੇ ਉੱਪੜਦੇ ਸੀ ਨਾ ਤੇਲ ਲੈ ਕੇ।
ਹਾਂਜੀ। ਠੀਕ ਹੈ ਜੀ।
ਉਹ ਮੈਨੂੰ ਜਾਣਦੇ ਸੀ, ਮੇਰੇ ਕੋਲ ਆਪਣਾ ਸਭ ਤੋਂ ਵੱਧ ਮਾਲ ਆ ਗਿਆ ਆਪਣਾ ਹਨਾ, ਮੇਰੇ ਕੋਲੇ ਉੱਪੜਦੇ ਸੀ ਨਾ।
ਹੂੰ।
ਆਪਾਂ ਉਹਨਾਂ ਨੂੰ ਪੰਪ ਤੇ ਮੈਨੇਜਰ ਸੀ ਉੱਥੇ ਬਾਹ ਲਿਆ ਤੁਰੰਤ, ਜੱਸ ਚੇਅਰਮੈਨ ਨੂੰ ਉੱਥੇ ਬਾਹ ਲਿਆ ਤੇ ਉਹਨੂੰ ਪੈਸੇ ਦੇ ਕੇ ਉਹ ਪਰਚੀਆਂ ਲਈ ਕਿਤੇ ਡੀਜ਼ਲ ਤੇ ਨਾ।
ਠੀਕ ਹੈ ਜੀ।
ਪੰਪ ਤੇ ਹੀ ਪਤਾ ਕਰ ਸਕਦੇ ਹੋ ਵੀ ਕੋਈ ਰੁਪਈਆ ਕੋਟਾ ਫੜਿਆ ਬੰਦਿਆਂ ਨੇ ਕਿ ਨਹੀਂ ਫੜਿਆ।
ਠੀਕ ਹੈ ਜੀ।
ਨੰਬਰ ਦੇ ਦੂੰਗਾ, ਪਤਾ ਕਰ ਸਕਦੇ ਹੋ ਜਿੱਥੋਂ ਤੇਲ ਪਵਾਇਆ।
ਮਤਲਬ ਜਿੱਥੋਂ ਤੇਲ ਪਵਾਇਆ ਤੁਸੀਂ?
ਜਿਹੜੇ ਲੋਕ ਪੈਸੇ ਲੈ ਕੇ ਆਉਂਦੇ ਸੀ ਉਹੀ ਉੱਥੇ ਸਿੱਧੇ ਪੈਸੇ ਦਿੰਦੇ ਸੀ ਪੰਪ ਤੇ।
ਠੀਕ ਹੈ ਜੀ।
ਸਾਡੇ ਕੋਲੇ ਰੁਪਈਏ ਆਏ ਨੇ, ਜੋ ਕੋਈ ਦਸ ਦੇ ਗਿਆ, ਵੀਹ ਦੇ ਗਿਆ, ਕੋਈ ਤੀਹ ਦੇ ਗਿਆ ਨਾ।
ਠੀਕ ਹੈ ਬਾਈ। ਹਾਂਜੀ।
ਜਿਹੜੇ ਭਰਾ ਕਹਿੰਦੇ ਯਾਰ ਤੁਸੀਂ ਦੋ ਇੱਥੇ ਹੋਰ ਖਰਚੇ ਵੀ ਹੋਰ ਕਰੋ, ਸਾਡੇ ਕੋਲੇ ਆਏ ਨੇ। ਲਾਈਵ ਹੈਗਾ ਉਹ ਫੇਸਬੁੱਕ ਤੇ ਮੈਂ ਸਾਰਾ ਪਾ ਚੁੱਕਿਆ ਹੈਗਾ, ਬੋਲ ਕੇ ਹਿਸਾਬ ਕਿਤਾਬ ਕਲੀਅਰ ਕਰਤਾ ਜੋ ਸਾਡੇ ਕੋਲੇ ਲੋਕਾਂ ਦਾ ਆਇਆ।
ਠੀਕ ਹੈ ਜੀ।
ਜਿੰਨਾ ਤੇਲ ਸਾਡੇ ਕੋਲ ਸਾਢੇ ਅਠਾਰਾਂ ਹਜ਼ਾਰ ਲੀਟਰ ਆਇਆ, ਚੌਦਾਂ ਸਾਢੇ ਚੌਦਾਂ ਹਜ਼ਾਰ ਲੀਟਰ ਤੇਲ ਅਸੀਂ ਵੰਡਿਆ, ਬਾਕੀ ਉੱਥੇ ਮੱਚ ਗਿਆ। ਸਾਰਾ ਹਿਸਾਬ ਕਿਤਾਬ ਸੀ ਇਹ ਤੋਂ ਲੈ ਕੇ ਜ਼ੈਡ ਤੱਕ ਲਾਈਵ ਤੇ ਉਹਦਾ ਫੇਸਬੁੱਕ ਤੇ ਪਾ ਚੁੱਕੇ ਹਾਂ।
ਵੀ ਆਪਦੇ ਟਰੈਕਟਰ ਕਿੰਨੇ ਸੀ ਬਾਈ ਤੁਹਾਡੇ ਕੋਲੇ?
ਟਰੈਕਟਰ ਅਸੀਂ ਅਠਾਰਾਂ ਉੱਨੀ ਲੈ ਕੇ ਗਏ ਸੀ ਬਈ।
ਵੀ ਤੁਹਾਡੇ ਕੋਲੇ ਤੁਹਾਨੂੰ ਇਹ ਲੱਗਿਆ ਵੀ ਆਪਦੇ ਟਰੈਕਟਰ ਹੀ ਇੰਨੇ ਆ ਵੀ ਅੱਗੇ ਦੇਣ ਵਾਸਤੇ ਤੇਲ ਹੈ ਨਹੀਂ?
ਵੀਰ ਮੇਰੇ ਯਾਰ ਟਰੈਕਟਰ ਆਪ ਦੇ ਤਾਂ ਗੱਲ ਹੀ ਨਹੀਂ ਸੀ। ਜਿਹੜਾ ਵੀ ਮਾਲਵਾ ਮੇਰਾ ਭਰਾ ਗਿਆ, ਸਾਰੇ ਸਾਡੇ ਨਾਲ ਕੰਟੈਕਟ ਕਰਕੇ ਗਏ, ਵੀਡੀਓ ਦੇਖ ਕੇ ਗਿਆ।
ਹਾਂਜੀ। ਠੀਕ ਹੈ ਜੀ।
ਭਾਵੇਂ ਉੱਥੇ ਸੌ ਟਰੈਕਟਰ ਗਿਆ, ਸਾਡੇ ਨਾਲ ਸੌ ਦੀ ਸੌ ਟਰੈਕਟਰ ਦੀ ਗੱਲ ਹੋਈ ਹੈ ਵੀ ਅਸੀਂ ਉੱਥੇ ਆਉਂਦੇ
ਠੀਕ ਹੈ ਜੀ। ਠੀਕ ਹੈ ਜੀ।
ਹਾਂ। ਉਹ ਸੇਵਾ ਤਾਂ ਸਾਂਝੀ ਸੀ।
ਉਹ ਬੰਦੇ ਫਿਰ ਅਲੱਗ ਤੋਂ ਆਏ ਸੀ ਬਾਈ ਜਿਨ੍ਹਾਂ ਰੌਲਾ ਪਿਆ?
ਕਿਹੜੇ ਉਹ ਪਿੰਡ ਦੇ ਸੀ, ਇੱਕ ਸ਼ਾਹਪੁਰ ਗਰਾਇਆਂ ਦਾ ਸੀਗਾ ਜਿਹਨੇ ਕੰਮ ਕਰਿਆ ਰੋਮਾ ਰੋਮਾ ਮੈਂ ਕਹਿੰਦਾ ਸਿਰੇ ਦਾ ਡਿਫਾਲਟਰ ਬੰਦਾ ਉਹ।
ਪਿੰਡ ਦੇ ਸੀ। ਠੀਕ ਹੈ। ਠੀਕ ਹੈ ਬਾਈ।
ਉਹਦੀ ਬੈਂਕ ਅਕਾਊਂਟ ਚੈੱਕ ਕਰੋ, ਉਹਦੇ ਖੇਤਾਂ ਤੇ ਲਿਮਟਾਂ ਚੈੱਕ ਕਰੋ, ਉਹਦੀਆਂ ਕੁਰਕੀਆਂ ਚੈੱਕ ਕਰੋ।
ਉਹ ਬੰਦੇ ਨੇ ਵੀਡੀਓ ਪਾਈ ਆ, ਪਿੰਡ ਵਾਲਿਆਂ ਨੇ ਉਹਦਾ ਸਾਥ ਦਿੱਤਾ।
ਠੀਕ ਹੈ ਜੀ।
ਤਿੰਨ ਚਾਰ ਬੰਦੇ ਨੇ, ਸਾਰਾ ਪਿੰਡ ਕੋਈ ਨਹੀਂ ਮਾੜਾ ਹੁੰਦਾ।
ਹਾਂ ਜੀ।
ਰੌਲਾ ਕੀ ਸੀ, ਜਦੋਂ ਲੋਕ ਮੇਰੇ ਕੋਲੇ ਆਉਂਦੇ ਸੀ ਉਹਨਾਂ ਨੂੰ ਅੱਗ ਲੱਗਦੀ ਸੀ ਵੀ ਯਾਰ ਆਹ ਬਾਹਰਲਾ ਬੰਦਾ ਆ ਕੇ ਸਾਡੇ ਪਿੰਡ ਇੱਥੇ ਵੀ ਲੋਕ ਇਹਦੇ ਕੋਲੇ ਤੇ ਸਾਡੇ ਕੋਲੇ ਕਿਉਂ ਨਹੀਂ ਆਉਂਦੇ, ਮਤਲਬ ਰੌਲਾ ਮੈਂ ਦਾ ਸੀ।
ਹੂੰ, ਮੈਂ ਤਾਂ ਮੈਂ ਮੂਹਰੇ ਨਹੀਂ ਆ ਰਿਹਾ।
ਆ ਮੈਨੂੰ ਇੱਕ ਵਾਰੀ ਕਹਿੰਦੇ ਵੀ ਤੂੰ ਵਗ ਜਾ ਯਾਰ, ਆਪਾਂ ਵਗ ਜਾਂਦੇ, ਆਪਾਂ ਉੱਥੇ ਕੀ ਕਰਨਾ ਸੀ, ਆਪਣੇ ਗਾਣ ਕੱਢੀ ਹਮ ਵੀ ਸਾਂਭ ਲਾਂਗੇ।
ਹੂੰ, ਵੀ ਸਾਡਾ ਪਿੰਡ ਅਸੀਂ ਸਾਂਭ ਲਾਂਗੇ। ਹਾਂ ਜੀ।
ਮੇਰੇ ਕੋਲੇ ਉਹ ਵੀਡੀਓ ਵੀ ਜਿੱਦੇ ਮੈਂ ਗਿਆ ਸੀਗਾ ਉਦੋਂ ਵੀ ਰੋਂਦੇ ਆ ਵੀ ਬਾਈ ਯਾਰ ਸਾਡੇ ਵੀਡੀਓ ਪਾ ਯਾਰ, ਸਾਡੇ ਪਿੰਡ ਕੋਈ ਨਹੀਂ ਹੁੰਦਾ, ਰੋਂਦੇ ਸੀ। ਜਿੱਦੇ ਅਸੀਂ ਵੀਡੀਓ ਪਾਤੀ ਲੋਕ ਆਉਣ ਲੱਗ ਗਏ, ਉੱਤੇ ਉਹ ਸ਼ਾਹ ਬਣ ਗਏ।
ਠੀਕ ਹੈ ਜੀ। ਅੱਛਾ, ਪਹਿਲਾਂ ਜਾ ਕੇ ਤੁਸੀਂ ਵੀਡੀਓ ਪਾਈ ਆ?
ਵੀਡੀਓ ਪਾ ਕੇ ਆਏ ਆ ਬਾਈ ਉੱਥੇ ਅਸੀਂ ਅਸੀਂ ਇੱਥੋਂ ਵੀ ਥੋੜੀ ਆ ਵੀ ਅਸੀਂ ਅਸੀਂ ਸਤਾਰਾਂ ਤਰੀਕ ਨੂੰ ਵੀਡੀਓ ਪਾ ਕੇ ਆਏ ਆ ਉੱਥੇ ਜਾ ਕੇ, ਅਸੀਂ ਵੀਹ ਤਰੀਕ ਨੂੰ ਤੁਰੇ ਆ, ਦੋ ਦਿਨ ਵਿੱਚ ਗੈਪ ਰਿਹਾ ਹੈਗਾ।
ਠੀਕ ਹੈ। ਠੀਕ ਹੈ ਜੀ। ਅੱਛਾ, ਪਹਿਲਾਂ ਤੁਸੀਂ ਊਂ ਵੈਸੇ ਗਏ ਹੋ?
ਵੈਸੇ ਗਏ ਆ, ਥਾਂ ਦੇਖ ਕੇ ਆਏ ਆ, ਲੋਕਾਂ ਨੇ ਆਖਿਆ ਤੁਹਾਡਾ ਸਾਥ ਦੇਵਾਂ, ਸਾਡੇ ਕੋਲ ਵੀਡੀਓ ਹੈਗੀ, ਕਲਿੱਪ ਹੈਗੀ, ਤੁਸੀਂ ਲੈ ਜਾਓ, ਦਿਖਾ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਪਹਿਲਾਂ ਉੱਥੋਂ ਦੀ ਹੈ ਵੈਬ ਬਣਾਈ ਆ, ਉੱਥੋਂ ਹਵਾ ਬਣਾਈ ਆ ਉਹ ਏਰੀਏ ਦੀ ਵੀ ਹਾਂ ਇੱਥੇ ਕੰਮ ਕਰਨਾ ਹੈਗਾ। ਤੁਰਤ ਬਾਹਰ ਜਾ ਕੇ ਵੀਡੀਓ ਪਾ ਦੇ, ਪੰਜ ਦਿਨ ਕੋਈ ਬੰਦਾ ਨਹੀਂ ਆਉਂਦਾ।
ਹਾਂ, ਨਹੀਂ ਆਉਂਦਾ ਜੀ।
ਉਹਨਾਂ ਦੇ ਪਿੰਡ ਦੇ ਦੋ ਬੰਦਿਆਂ ਦੇ ਨੰਬਰ ਪਾਏ ਸੀ ਵਿੱਚ, ਤੀਜਾ ਮੇਰਾ ਪਾਇਆ ਹੋਇਆ ਸੀ। ਫੋਨ ਪਿੰਡ ਦੇ ਬੰਦਿਆਂ ਨੂੰ ਵੀ ਗਏ, ਇਕੱਲੇ ਮੈਨੂੰ ਨਹੀਂ ਆਏ।
ਠੀਕ ਹੈ।
ਜਿਹੜਾ ਵੀ ਮੈਂ ਹਿਸਾਬ ਕਿਤਾਬ ਦੇ ਚੁੱਕਿਆ, ਗੱਲ ਤਾਂ ਮੈਂ ਦੀ ਸੀ ਵੀ ਮੈਂ ਆ। ਉਥੇ ਰਾਜਨੀਤੀ ਚੱਲਦੀ ਸੀ ਸੁੱਖੀ ਰੰਧਾਵੇ ਦੀ ਫੁੱਲ ਯਾਰ, ਉੱਥੇ ਲੰਗਾਹ ਵੀ ਇੱਕ ਪਾਸੇ ਚਲਾਈ ਜਾਂਦਾ।
ਅੱਛਾ, ਇਹ ਗੱਲ ਹੈ। ਠੀਕ ਹੈ ਜੀ।
ਸੁੱਖੀ ਰੰਧਾਵੇ ਦੀ ਚੱਲਦੀ ਸੀ ਵੀ ਇਹ ਬੰਦੇ ਕ੍ਰੈਡਿਟ ਲੈ ਕੇ ਸਾਨੂੰ ਵੋਟਾਂ ਕਿਹਨੇ ਪਾਉਣੀਆਂ। ਗੱਲ ਤੈਨੂੰ ਮੈਂ ਸਿੱਧੀ ਸਾ ਸੌ ਤੇ ਸਰੰਦਾ, ਆਪਾਂ ਪੈ ਗਏ ਵੀ ਅਸੀਂ ਪੈ ਗਏ ਰਾਜਨੀਤੀ ਤੇ ਬਸ।
ਹੂੰ, ਵੀ ਸਾਡਾ ਨਾਂ ਚਮਕੇ। ਹੂੰ।
ਬਾਬਾ ਮਿਲਿਆ ਸੀ ਮੈਨੂੰ ਉੱਥੇ ਇੱਕ ਜਿਹਦੇ ਸਤਾਰਾਂ ਤਰੀਕ ਨੂੰ ਗਿਆ, ਉਹਨੇ ਇਹ ਆਖਿਆ, ਕਹਿੰਦਾ ਬਿੱਲੇ ਪੁੱਠਾ ਮੁੜ ਜਾ, ਤੇਰੇ ਤੇ ਸੱਤ ਇਕਵੰਜਾ ਦੀਆਂ ਜ਼ਮਾਨਤਾਂ ਹੋਣਗੀਆਂ, ਕਸਰ ਕੋਈ ਛੱਡੀ ਨਹੀਂ ਉਹਨਾਂ ਨੇ।
ਅੱਛਾ ਜੀ। ਠੀਕ ਹੈ, ਵੀ ਉਹੀ ਗੱਲ ਹੋਈ ਆ ਫਿਰ।
ਉਹੀ ਗੱਲ ਹੋਈ ਆ ਸਤਾਰਾਂ ਤਰੀਕ ਨੂੰ ਆਹ ਟਾਈਮ ਸੀ, ਇਸ ਵੇਲੇ ਬਾਬੇ ਨੇ ਆਖਿਆ ਮੈਨੂੰ ਵੀ ਤੂੰ ਇੱਥੋਂ ਪੁੱਠਾ ਮੁੜ ਜਾ ਤੇ ਤੇਰੇ ਤੇ ਸੱਤ ਇਕਵੰਜਾ ਦੀ ਜ਼ਮਾਨਤ ਹੋਣੀ, ਤੂੰ ਬਾਹਨ ਕਿਹੜਾ ਪੱਧਰ ਕਰਨਾ ਹੈ।
ਹੂੰ,
ਇਹ ਗੱਲ ਆਖੀ ਹੈ।
ਸਹੀ ਗੱਲ ਸੀ। ਤੇ ਫਿਰ ਜਦੋਂ ਕੱਲ ਬਾਈ ਫੋਨ ਆਉਂਦਾ ਵੀ ਵੀਡੀਓ ਡਿਲੀਟ ਕਰਾ ਦਿਓ, ਜਾਂ ਵੀ ਤੁਸੀਂ ਕਹਿੰਦੇ ਵੀ ਜਲੂਸ ਨਿਕਲਿਆ ਬੰਦਿਆਂ ਦਾ।
ਹਜੇ ਹੋਰ ਨਿਕਲੂ, ਮੈਂ ਡਿਲੀਟ ਕਰਤੀ, ਮੇਰੇ ਕੋਲ ਦੁਬਾਰਾ ਫੇਰ ਵੀ ਪਾਉਂ ਮੈਂ ਯਾਰ। ਮੈਂ ਜਦੋਂ ਮੈਨੂੰ ਬਦਨਾਮ ਕਰਦੇ ਮੇਰੇ ਸਾਲੇ ਲੱਗਦੇ ਆ,
ਹੂੰ।
ਮੈਂ ਸਿੱਧੇ ਮੇਰੇ ਸਾਲੇ ਲੱਗਦੇ ਆ।
ਤੇ ਫਿਰ ਤੁਹਾਡਾ ਵੀ ਵੀਡੀਓ ਡਿਲੀਟ ਕਰਨ ਦਾ ਹੀ ਕਾਰਨ ਸੀ?
ਕਈ ਵਾਰੀ ਜਿਹੜੇ ਭਰਾ ਕੋਲੇ ਮੈਂ ਉੱਥੇ ਰਿਹਾ ਹਾਂ, ਜਿਹੜੇ ਭਰਾ ਕੋਲੇ ਬਹਿ ਕੇ ਖਾਧਾ ਮੇਰੀ ਸੱਤ ਸਾਲ ਤੋਂ ਉਹਦੇ ਨਾਲ ਲਿਹਾਜ਼ ਆ, ਪੁਰਾਣਾ ਬੇਲੀ ਆ।
ਹਾਂਜੀ। ਅੱਛਾ, ਵੀ ਪੁਰਾਣਾ ਬੇਲੀ ਆ।
ਕਈ ਵਾਰੀ ਬੰਦੇ ਦੀ ਮੰਨਣੀ ਪੈ ਜਾਂਦੀ,
ਠੀਕ ਹੈ ਜੀ। ਅੱਛਾ, ਵੀ ਉਹ ਤਾਂ ਕਰਕੇ ਤੁਹਾਨੂੰ ਡਿਲੀਟ ਕਰਨਾ ਪੈ ਗਿਆ।
ਉਹ ਏਰੀਏ ਦਾ ਬੰਦਾ ਨਾ, ਉਹਦੀ ਮੰਨਣੀ ਪਈ ਆ। ਹਰਪ੍ਰੀਤ ਸੰਘੇੜੇ ਵੀ ਉਹ ਆਪਣਾ ਭਾਈ ਆ, ਭਾਈ ਕੋਲੇ ਰਹੇ ਆ, ਭਾਈ ਨਹੀਂ ਉੱਥੇ ਉੱਠਿਆ, ਭਾਈ ਨੇ ਸਾਰਾ ਝਗੜੇ ਦਾ ਹੱਲ ਕਰਿਆ, ਪਿੰਡ ਵਾਲਿਆਂ ਨੇ ਮਾਫੀ ਮੰਗੀ ਆ।
ਠੀਕ ਹੈ ਜੀ। ਠੀਕ ਹੈ ਜੀ।
ਆ ਪਿੰਡ ਵਾਲਿਆਂ ਦੀ ਮੇਰੇ ਕੋਲ ਵੀਡੀਓ ਵੀ ਹੈਗੀ ਆ।
ਠੀਕ ਹੈ ਜੀ।
ਉਹ ਉਦੋਂ ਬਾਅਦ ਚ ਗਏ ਨੇ ਪੰਪ ਤੇ ਕਿ ਸਾਨੂੰ ਪੈਸੇ ਦੇ ਦੇ ਸਾਰੇ। ਉਹ ਕਹਿੰਦਾ ਬਾਈ ਮੈਂ ਤੇਲ ਦਊਂਗਾ ਜਿਹੜੇ ਜਿਹੜੇ ਬੰਦੇ ਦੇ ਕਰਕੇ ਤੇਲ ਆਇਆ ਆ।
ਹਾਂਜੀ।
ਉਹ ਉਸੇ ਪਿੰਡ ਦੇ ਬੰਦੇ ਦੀ ਜ਼ਬਾਨੀ ਹੈ, ਉਦੋਂ ਪੈਸੇ ਮੰਗਣ ਵੀ ਆਏ ਉੱਥੇ।
ਨਹੀਂ ਨਹੀਂ, ਮੰਨ ਲਓ ਜੀ ਉਹ ਬੰਦੇ ਗਏ ਉੱਥੇ।
ਹਾਂ, ਪੰਪ ਤੇ ਬਾਅਦ ਚ ਗਏ।
ਨਹੀਂ, ਪੰਪ ਵਾਲਾ ਬੰਦਾ ਕਹਿੰਦਾ ਮੈਂ ਤੇਲ ਦੇ ਦੇਣਾ ਤੁਹਾਨੂੰ, ਇਹਦਾ ਮਤਲਬ ਉਹਨਾਂ ਨੂੰ ਤੇਲ ਦੇਣ ਤੋਂ ਮਨਾ ਨਹੀਂ ਕੀਤਾ ਗਿਆ।
ਹਾਂ, ਨਹੀਂ ਕੀਤਾ ਬਾਈ ਤੇਲ ਤਾਂ ਯਾਰ ਉੱਥੇ ਸੀ ਪਾਇਆ ਹੈਗਾ, ਉਹ ਤਾਂ ਗੱਲ ਬਾਅਦ ਦੀ ਆ ਗਈ।
ਠੀਕ ਹੈ, ਉਹਨਾਂ ਨੇ ਇਮੇਜ ਇਹ ਬਣਾ ਦਿੱਤੀ ਵੀ ਬਿੱਲਾ ਸਿਰਫ ਆਪਦੇ ਬੰਦਿਆਂ ਦੇ ਟਰੈਕਟਰਾਂ 'ਚ ਤੇਲ ਪਾ ਰਿਹਾ।
ਹਾਂ, ਮੈਂ ਯਾਰ ਮੇਰੇ ਕੌਣ ਉੱਥੇ ਯਾਰ, ਸਾਰੇ ਲੋਕਾਂ ਦੇ ਟਰੈਕਟਰ, ਮੇਰਾ ਤਾਂ ਇੱਕ ਆ, ਮੈਂ ਤਾਂ ਘਰੋਂ ਇੱਕ ਲੈ ਕੇ ਤੁਰਿਆ ਆਉਂਦਾ ਨਾ, ਉਹ ਤਾਂ ਸਾਰੇ ਲੋਕਾਂ ਦੀ ਆ।
ਹਾਂ ਜੀ, ਵੀ ਜਿਹੜੇ ਟਰੈਕਟਰ ਇਹਦੇ ਨਾਲ ਆਏ ਨੇ ਵੀ ਇਹ ਪਾ ਰਿਹਾ, ਆਪਣਾ ਤਾਂ ਇੱਕ ਹੈ ਬਾਈ। ਠੀਕ ਹੈ,
ਤੇ ਮੈਂ ਭਲਾ ਤੇਲ ਕਿਉਂ ਨਹੀਂ ਪਾਉ ਲੋਕਾਂ ਤੇਰੇ ਲੋਕਾਂ 'ਚ ਪਾਉਂਗਾ। ਮੈਂ ਤੈਨੂੰ ਉਹ ਵੀਡੀਓ ਵੀ ਦੇ ਦੂੰ, ਵਿੱਚ ਲਾ ਦੀ, ਜਿਹੜੇ ਬਾਈ ਬੋਲਦੇ ਵੀ ਨੌ ਵਜੇ ਬਿੱਲਾ ਬਾਈ ਤਰੀਕ ਨੂੰ ਗਿਆ, ਕਹਿ ਕੇ ਆਇਆ ਵੀ ਆ ਕੇ ਬਾਈ ਤੇਲ ਪਾਓ।
ਠੀਕ ਹੈ ਜੀ। ਹਾਂਜੀ। ਹੂੰ
ਮੈਂ ਕਹਿ ਕੇ ਆਇਆ, ਗੱਲ ਦਾ ਰੌਲਾ ਮੈਂ ਦਾ ਸੀ ਵੀ ਯਾਰ ਇਹਨਾਂ ਨੂੰ ਇੱਥੋਂ ਡੱਕਰ ਕੇ ਜਿਹੜੇ ਹੁਣ ਲੋਕ ਆਉਣ ਲੱਗ ਗਏ, ਅਸੀਂ ਪੈਸਾ ਖਾਈਏ, ਉਹ ਕੰਮ ਦੇ ਵਿੱਚ ਉਹ ਬੰਦੇ ਸਫਲ ਵੀ ਹੋ ਗਏ।
ਹੂੰ। ਇਹ ਤੁਸੀਂ ਦਾਅਵਾ ਕਰਦੇ ਹੋ ਵੀ ਖਾਧੇ ਆ ਉਹਨਾਂ ਨੇ, ਵੀ ਖਾਧੇ ਆ ਉਹਨਾਂ ਨੇ।
ਦਾਵਾ ਜਮਾ ਦਾਵਾ ਬਾਈ, ਜਮਾ ਦਾਵਾ ਬਾਈ। ਖਾਂਦੇ ਹੁਣ ਵੀ ਖਾਈ ਜਾਂਦੇ ਆ, ਤਿੰਨ ਚਾਰ ਬੰਦੇ ਹੁਣ ਵੀ ਖਾਈ ਜਾਂਦੇ ਆ।
ਠੀਕ ਹੈ। ਇੱਕ ਤਾਂ ਬਈ ਹੁਣ ਸਵਾਲ ਇਹ ਬਣਦਾ ਇੱਥੇ, ਮੰਨ ਲਓ ਤੁਸੀਂ ਗਏ ਇੱਥੋਂ ਮਦਦ ਕਰਨ ਜਾਂ ਹੋਰ ਬਹੁਤ ਲੋਕ ਗਏ ਆ, ਮਾਰੇ ਕਹਿ ਲਓ ਵੀ ਬਾਹਰੋਂ ਵੀ ਮਦਦ ਆਈ ਆ, ਲੋਕ ਸਾਰੇ ਗਏ ਨੇ। ਇੱਕ ਫਿਰ ਜਦੋਂ ਵਿਚਾਲੇ ਇਦਾਂ ਦਾ ਵਿਵਾਦ ਬਣ ਗਿਆ, ਹੁਣ ਮੰਨ ਲਓ ਵੀ ਜਿਹੜੇ ਲੋਕ ਉੱਥੇ ਪੀੜਤ ਨੇ, ਵੀ ਜਿਹਦੇ ਬਾਣ 'ਚ ਰੇਤ ਚੜ੍ਹ ਗਈ, ਜਿਹਦਾ ਘਰ ਰੁੜ ਗਿਆ, ਵੀ ਉਹਨਾਂ ਤੇ ਕੀ ਪ੍ਰਭਾਵ ਆ ਬਈ ਇਹ ਚੀਜ਼ ਦਾ?
ਮੈਂ ਤੈਨੂੰ ਮੈਂ ਤੈਨੂੰ ਨਾਲ ਲੱਗ ਮੈਂ ਪਿੰਡਾ ਧਰਮਪੁਰਾ ਰੰਧਾਵਾ ਪੱਥਣਾ, ਮੈਂ ਤੈਨੂੰ ਵੀਡੀਓ ਦੇ ਦਿਉ। ਉਹ ਬੰਦੇ ਨੇ ਬਰਾਉਨ ਕੁੜੀ ਦੇ ਪੇਜ ਤੇ ਕਿਹਾ, ਕਹਿੰਦਾ ਜੇ ਬਿੱਲਾ ਆਉਂਦਾ ਸਾਡੇ ਬਾਣ ਪੱਧਰ ਕਰਕੇ ਜਾਂਦਾ। ਹੁਣ ਇੱਥੋਂ ਸੰਸਥਾ ਵੀ ਮੁੜ ਗਿਆ, ਸਾਨੂੰ ਉਹ ਤੇ ਵਿਸ਼ਵਾਸ ਸੀ।
ਹਾਂਜੀ। ਹੂੰ। ਨੁਕਸਾਨ ਤਾਂ ਫਿਰ ਉਹਨਾਂ ਲੋਕਾਂ ਦਾ ਹੋਇਆ ਨਾ।
ਠੇਠਰ ਗਿਆ ਦਾ ਤਾਂ ਹੋਇਆ ਨਹੀਂ, ਜਿਹੜੇ ਆਸੇ ਪਾਸੇ ਵਾਲੇ ਉਹਨਾਂ ਦਾ ਹੋਇਆ, ਹੋਰ ਵੀ ਹੋਊਗਾ।
ਹੂੰ
ਇਹ ਤੋਂ ਬਾਅਦ ਝੋਨੇ ਦਾ ਸੀਜ਼ਨ ਚੱਲ ਪਿਆ, ਬਸ ਕੌਣ ਬਾਤ ਪੁੱਛਦਾ ਬਈ। ਇਹ ਤੋਂ ਬਾਅਦ ਇਹ ਨਾ ਜਦੋਂ ਲੋਹਾ ਗਰਮ ਹੁੰਦਾ, ਹਥੌੜਾ ਮਾਰ ਕੇ ਤਾਂ ਪਿਘਲ ਜਾਂਦਾ ਹੁੰਦਾ, ਉਸ ਤੋਂ ਬਾਅਦ ਨਹੀਂ ਕੁੱਟੀਦਾ ਹੁੰਦਾ। ਇਹ ਇਹ ਫਰਕ ਬੜਾ। ਮੈਂ ਅਸੀਂ ਇੱਕ ਗੱਲ ਕਹਿੰਦੇ ਸੀ ਵੀ ਅਸੀਂ ਤੁਹਾਡੇ ਸਾਰੇ ਮਾਝੇ ਨੂੰ ਤੇਲ ਚ ਨਵਾ ਦਾਂਗੇ, ਤੁਸੀਂ ਸਾਡੇ ਨਾਲ ਸੰਯੋਗ ਤਾਂ ਦਿਓ।
ਹੂੰ।
ਉਹਨਾਂ ਨੂੰ ਤਾਂ ਜਦੋਂ ਤੇਲ ਦੀ ਗੱਲ ਚੱਲ ਪਈ, ਤੇਲ ਦੀ ਮਾੜੀ ਜਿਹੀ ਗੱਲ ਚੱਲ ਪਈ ਤੇ ਨਾਲ ਦੀ ਨਾਲ ਉਹਨੂੰ ਤਾਂ ਐਂ ਹੋ ਗਿਆ ਵੀ ਯਾਰ ਇਹ ਤਾਂ ਪਤਾ ਨਹੀਂ ਇਹਦੇ ਕੋਲ ਪੈਸੇ ਆ ਗਏ। ਜਿਹੜਾ ਗਿਆਰਾਂ ਹਜ਼ਾਰ ਲੀਟਰ ਦਾ ਤੇਲ ਦਾ ਕਹਿੰਦੇ ਬਾਰ-ਬਾਰ ਗਿਆਰਾਂ ਹਜ਼ਾਰ ਲੀਟਰ, ਉਹ ਤਾਂ ਬਾਬੇ ਨੇ ਸਾਨੂੰ ਦਿੱਤੀ ਨਹੀਂ।
ਹਾਂਜੀ।
ਮੇਰੇ ਪੇਜ ਤੇ ਵੀਡੀਓ ਪੇ ਚੱਕ ਕੇ ਪਾ ਦੇ, ਉਹ ਤਾਂ ਸਾਨੂੰ ਲੀਟਰ ਵੀ ਨਹੀਂ ਦਿੱਤਾ ਬਾਈ।
ਹੂੰ, ਅੱਛਾ, ਉਹ ਤਾਂ ਪਹੁੰਚੇ ਹੀ ਨਹੀਂ ਹਜੇ।
ਯਾਰ ਇੱਕ ਸੰਸਥਾ, ਤੂੰ ਪੋਡਕਾਸਟ ਕਰਦਾ, ਪੱਤਰਕਾਰ ਆ, ਇੱਕ ਸੰਸਥਾ ਉਹ ਤੇਲ ਐਂ ਪਾ ਦੂਗੀ?
ਹਾਂ ਬਈ, ਠੀਕ ਹੈ।
ਪਹਿਲਾਂ ਵੀਡੀਓ ਬਣਾਊ, ਪੇਜ ਤੇ ਪਾਊ, ਆਪਣੇ ਪੇਜ ਤੇ ਬਾਅਦ ਪਾਊ, ਪਹਿਲਾਂ ਉਹਨਾਂ ਦੇ ਪੇਜ ਤੇ ਪਾਊ, ਕਿਉਂਕਿ ਉਹਨਾਂ ਨੇ ਵੀ ਲੋਕਾਂ ਤੋਂ ਫੰਡ ਲੈਣਾ,
ਹੂੰ ਹੂੰ। ਉਹ ਆਪਦਾ ਕੰਮ ਦਿਖਾਉਣਗੇ ਤਾਂ ਹੈਗੇ ਨਾ।
ਦਿਖਾਉਣਗੇ ਤਾਂ ਹੈਗੇ ਨਾ।
ਹਾਂ।
ਬਾਕੀ ਸੰਸਥਾ ਐ ਨਹੀਂ ਹੈਗੀ ਵੀ ਨਗਦ ਪੈਸੇ ਦਾ ਤੇਲ ਪਵਾ ਦੂ, ਉਹਨਾਂ ਦੇ ਰਿਕਾਰਡ ਦੇ ਵਿੱਚ ਦੀ ਥਰੂ ਹੋ ਕੇ ਆਊਗਾ। ਉਹਨਾਂ ਨੇ ਸਾਨੂੰ ਕਾਰਡ ਦੇਣਾ ਸੀ ਇੱਕ, ਅਸੀਂ ਪੰਪ ਤੇ ਲੈ ਕੇ ਜਾਣਾ ਸੀ।
ਹੂੰ। ਠੀਕ ਹੈ ਜੀ।
ਉਹ ਜਦੋਂ ਤੇਲ ਪਵਾ ਕੇ ਅਸੀਂ ਉਹਦੀ ਅਸੀਂ ਉਹ ਕਾਰਡ ਦੇ ਉੱਤੇ ਓ ਟੀ ਪੀ, ਅਸੀਂ ਸਾਡੇ ਉਹਨਾਂ ਦੇ ਨੰਬਰ ਤੇ ਓ ਟੀ ਪੀ ਆਉਣੀ ਸੀ, ਉਹਨਾਂ ਨੇ ਓ ਟੀ ਪੀ ਉੱਥੇ ਦੇਣੀ ਸੀ।
ਮਤਲਬ ਕਿ ਝਾਰਨੇ ਬੇਦੀ ਦਾ ਲੰਘਾਉਣਗੇ ਨਾ ਉਹ।
ਝਾਰਨੇ ਬੇਦੀ ਲੰਘਾ ਕੇ ਤੇਲ ਦੇਣਗੇ, ਕੋਈ ਸੰਸਥਾ ਕਿਤੇ ਸਿੱਧਾ ਤੇਲ ਨਹੀਂ ਦਿੰਦੀ।
ਹੂੰ। ਨਹੀਂ ਤੁਸੀਂ ਤੋਂ ਪਹਿਲਾਂ ਵੀ ਬਈ ਕੰਮ ਕੀਤਾ ਜਦੋਂ ਮੰਨ ਲਓ ਪਾਣੀ ਸੀਗਾ ਉੱਥੇ ਹਨਾ, ਹਜੇ ਨਹੀਂ ਸੁੱਕਿਆ ਸੀ, ਤੁਹਾਡੀ ਉਦੋਂ ਵੀ ਵੀਡੀਓ ਆਈ ਆ।
ਮੈਂ ਬਾਈ ਦੋ ਹਜ਼ਾਰ ਮੈਂ ਦੋ ਹਜ਼ਾਰ ਤੇਈ ਦੇ ਵਿੱਚ ਇੱਧਰ ਤਿੰਨ ਪਿੰਡ ਪੱਧਰ ਕਰੇ ਆ, ਮਸਾਲ ਆ, ਸਰਸੇ ਜ਼ਿਲ੍ਹੇ ਦਾ ਪਿੰਡ ਆ, ਸਾਧੂ ਵਾਲਾ ਤੇ ਫੂਸ ਮੰਡੀ ਸਰਦੂਲਗੜ੍ਹ ਦਾ ਪਿੰਡ ਆ, ਉੱਥੇ ਹੀ ਪੱਧਰ ਕਰਿਆ, ਬੜਾ ਸਾਥ ਦਿੱਤਾ ਲੋਕਾਂ ਨੇ।
ਹੂੰ ਹੂੰ।
ਮੈਂ ਤਾਂ ਕਹਿੰਦਾ ਆਪਣੇ ਏਰੀਏ ਵਰਗੇ ਲੋਕ ਹੀ ਨਹੀਂ।
ਪਰ ਬਈ ਉਹੀ ਗੱਲ ਆ ਵੀ ਮੰਨ ਲਓ ਵੀ ਕੁਛ ਬੰਦਿਆਂ ਦੀ ਮੈਂ ਕਰਕੇ ਕਹਿ ਲਓ ਜਾਂ ਵੀ ਮੇਰਾ ਨਾਂ ਚਮਕੇ ਵੀ ਜਿਹੜਾ ਆਮ ਲੋਕਾਂ ਦਾ ਨੁਕਸਾਨ ਹੁੰਦਾ, ਗੱਲ ਤਾਂ ਉਹਦੀ ਹੈ।
ਉਹਨਾਂ ਨੂੰ ਇਹ ਸੀ ਯਾਰ, ਮੈਂ ਰਿਕਾਰਡਿੰਗ ਪਈ ਆ, ਤੈਨੂੰ ਦੋ ਸ਼ਬਦ ਸੁਣਾ ਦੂੰ ਹਨਾ। ਉਹਨਾਂ ਨੂੰ ਇਹ ਸੀ ਵੀ ਬਿੱਲੇ ਨੂੰ ਇੱਥੋਂ ਕੱਢੀਏ ਤੇ ਪੈਸੇ ਸਾਡੇ ਕੋਲੇ ਆਉਣਗੇ, ਅਸੀਂ ਪੈਸਾ ਫੜੀਏ।
ਹੂੰ
ਉਹਨਾਂ ਦਾ ਬਾਣ ਪੱਧਰ ਕਰਨ ਦਾ ਮਕਸਦ ਹੀ ਨਹੀਂ।
ਹੂੰ
ਉਹਨਾਂ ਨੂੰ ਤਾਂ ਇਹ ਆ ਵੀ ਹਊਆ ਬਣਾ ਕੇ ਰੱਖੀਏ, ਉਦੋਂ ਬਾਅਦ ਅਸੀਂ ਊਂ ਕਮਾ ਲਾਂ।
ਠੀਕ ਹੈ। ਹੂੰ, ਉਹ ਤਾਂ ਗੱਲ ਹੈਗੀ ਆ, ਪੇ ਲੋਕਾਂ ਨੇ ਦੇਣਾ ਹੀ ਆ।
ਉਹ ਬਾਹਰ ਨਹੀਂ ਪੱਧਰ ਕਰਨਾ ਸੀ ਉਹਨਾਂ ਨੇ, ਟਰੈਕਟਰ ਚੱਲ ਜਾਣਗੇ, ਬਾਹਰ ਨਹੀਂ ਪੱਧਰ ਕਰਨਾ।
ਹੂੰ
ਉਹਨਾਂ ਨੇ ਤਾਂ ਹਊਆ ਬਣਾ ਲਿਆ ਵੀ ਯਾਰ ਆਪਣੇ ਕੋਲ ਤਾਂ ਲੋਕ ਤਾਂ ਆਉਣ ਲੱਗ ਹੀ ਗਏ, ਵੀ ਆਹ ਸਾਡਾ ਬਾਣ ਪਿਆ ਜੀ, ਅਸੀਂ ਪੱਧਰ ਕਰੀਏ ਤੇ ਅਸੀਂ ਰੁਪਈਏ ਖਾਈਏ, ਵੀ ਹਾਏ ਅਸੀਂ ਤਾਂ ਮਰਦੇ ਆ।
ਹੂੰ
ਉਹ ਟੀਟੂ ਆ, ਇੱਕ ਟੀਟਾ ਗਾ, ਇੱਕ ਪਿੰਦੂ ਆ, ਇੱਕ ਖਾਸੇ ਵਾਲਾ ਜਮਲਾ ਜਗਜੀਤ ਆ, ਹੋਰ ਇਹ ਤਿੰਨ ਚਾਰ ਇਹੋ ਜਿਹੇ ਬੰਦੇ ਹੈਗੇ ਆ ਉੱਥੇ, ਇਹਨਾਂ ਦਾ ਕੰਮ ਆ।
ਤੇ ਪੇ ਲੋਕਾਂ ਨੇ ਦੇਣਾ ਹੀ ਆ। ਠੀਕ ਹੈ ਬਈ, ਇਹਨਾਂ ਦਾ ਕੰਮ ਹੈ ਇਹ। ਠੀਕ ਹੈ।
ਇੱਕ ਰੋਮਾ ਜਿਹਨੇ ਵੀਡੀਓ ਪਾਈ ਆ ਆ ਬਿੱਲੇ ਦੀ ਤੇਲ ਦੀ ਲੁੱਟ, ਨੂੰ ਪੁੱਛਣ ਵਾਲਾ ਹੋਵੇ ਤੇਰੇ ਤੂੰ ਕਿੰਨੇ ਰੁਪਏ ਦਿੱਤੇ ਸਾਡਾ ਪੀੜਤਾਂ ਨੂੰ ਇਹ ਤਾਂ ਦੱਸੇ, ਤੈਨੂੰ ਬੈਂਕ ਕੋਈ ਲੋਨ ਦਿੰਦੀ ਉਹਨੂੰ ਪੁੱਛਣ ਵਾਲਾ ਹੋਵੇ।
ਹੂੰ ਹੂੰ ਸਹੀ ਗੱਲ ਆ ਬਾਈ।
ਸਿਰੇ ਦਾ ਡਿਫਾਲਟਰ ਬੰਦਾ ਹੈਗਾ, ਸ਼ਾਹਪੁਰ ਗਰਾਇਆਂ ਦਾ ਹੈਗਾ। ਮੈਂ ਕਹਿੰਦਾ ਮੇਰੇ ਨਾਲ ਟੇਬਲ ਤੇ ਬੈਠਣ ਜਿਹੜੇ ਕਹਿੰਦੇ ਆ ਪੁੱਤ ਲਿਆਉਣ ਆਪਦੇ ਪੁੱਤ ਲਿਆਉਣ, ਧੀ ਪੁੱਤ ਲਿਆਉਣ, ਮੈਂ ਲੈ ਕੇ ਚੜਦਾ ਜਿੱਥੇ ਉਹਨਾਂ ਦੀ ਮੰਨਤਾ ਵੱਧ ਉੱਥੇ ਮੈਂ ਦੇ ਕੇ ਆਉਣਾ ਹੁਣ, ਜੇ ਕਿਸੇ ਨੂੰ ਜਵਾਬ ਦਿੱਤਾ ਹੋਵੇ ਤੇਲ ਨੂੰ।
ਹਾਂ ਵੀ ਸਿੱਧੀ ਗੱਲ ਵਾ, ਮੂੰਹ ਤੇ ਆ ਕੇ ਕਰ ਲਓ। ਹੂੰ ਹੂੰ ਜੇ ਮਨਾ ਕੀਤਾ ਹੋਵੇ ਕਿਸੇ ਨੇ।
ਉਹ ਤਾਂ ਯਾਰ ਗੱਲ ਉਹੀ ਹੋ ਗਈ ਵੀ ਉਹਨਾਂ ਦੇ ਮਨ 'ਚ ਲਾਲਚ ਹੋ ਗਿਆ ਵੀ ਇਹਨੂੰ ਕੱਢ ਦੋ ਸਿੱਧੇ, ਆਪਣੇ ਕੋਲੇ ਪੈਸੇ ਹੋਣਗੇ ਤੇ ਆਪਾਂ ਖਾਈਏ।
ਆ ਵੀ ਰਾਹ ਦਾ ਰੂੜਾ ਇਹੀ ਆ ਵੀ ਉਹਨੂੰ ਚੱਕੋ ਯਾਰ।
ਵੀ ਮੈਂ ਰਾਹ ਦਾ ਰੋੜਾ ਸੀ, ਠੀਕ ਆ।
ਹੂੰ ਸਹੀ ਗੱਲ ਆ।
ਦੂਜਾ ਮੰਤਰੀ ਦਾ ਨਾਂ ਚਮਕਾਉਣਾ ਸੀ ਵੀ ਠੀਕ ਹੈ ਨਾ, ਵੀ ਇਹ ਜੀ ਇੱਥੇ ਕੰਮ ਕਰਾ ਰਿਹਾ, ਆਏ ਵੀ ਸਰੋਪੇ ਵੰਡ ਕੇ ਗਏ ਨੇ,
ਹੂੰ ਹੂੰ
ਦੇ ਕੇ ਗਏ ਨੇ ਸਰੋਪੇ ਉੱਥੇ। ਇਹਨਾਂ ਨੇ ਨਾਂ ਚਮਕਾਉਣਾ ਸੀ ਵੀ ਉਹ ਮੰਤਰੀ ਦਾ ਨਾਮ ਚਮਕੇ।
ਨਹੀਂ ਮੰਤਰੀ ਆ ਬਈ, ਗੱਲ ਇਹ ਆ ਵੀ ਮੰਤਰੀਆਂ ਦਾ
ਬਾਈ ਉੱਥੇ ਇਹੀ ਕੰਮ ਚੱਲਦਾ, ਕਿਤੇ ਲਗਾ ਦਾ ਕੰਮ ਚੱਲਦਾ, ਕਿਤੇ ਸੁੱਖੀ ਰੰਧਾਵੇ ਦਾ। ਜੇ ਦੋ ਕਿੱਲਿਆਂ ਦੇ ਵਿੱਚ ਪਾੜ ਆ ਨਾ, ਕਿੱਲੇ 'ਚ ਸੁੱਖੀ ਰੰਧਾਵਾ ਚੱਲਦਾ, ਕਿੱਲੇ 'ਚ ਲਗਾ ਚੱਲਦਾ।
ਨਹੀਂ ਨਹੀਂ ਮੈਂ ਬਈ ਗੱਲ ਇਹ ਕਰਦਾ ਵੀ ਮੰਨ ਲਓ ਹੁਣ ਤੁਸੀਂ ਸੁੱਖੀ ਰੰਧਾਵੇ ਦੀ ਗੱਲ ਕੀਤੀ ਆ, ਮੰਤਰੀਆਂ ਦਾ ਕੰਮ ਸੀ ਉਹ ਤੋਂ ਪਹਿਲਾਂ ਪ੍ਰਬੰਧ ਕਰਨਾ, ਲੋਕਾਂ ਨੂੰ ਇਹ ਮਾਰ ਪੈਂਦੀ ਉਹ ਨਾ, ਪਹਿਲਾਂ ਹੀ ਸਾਂਭ ਲੈਂਦੇ ਉਹ।
ਹਾਂ, ਉਹ ਟਰੈਕਟਰ ਭੇਜ ਦੇ। ਮੈਂ ਤਾਂ ਉਹੀ ਗੱਲ ਕਹਿਣਾ, ਫਿਰ ਡੁਬੋ ਕੇ ਬਚਾਉਣਾ ਤੇ ਫੇਰ ਹੀ ਵੋਟਾਂ ਮਿਲਣਗੀਆਂ, ਆਪ ਫੜਾ ਕੇ ਆਪ ਛੜਾ ਕੇ ਫਿਰ ਸਰਪੰਚ ਕਹਾਵਾਂਗੇ।
ਫਿਰ ਉਹੀ ਗੱਲ ਆ ਨਾ, ਉਹੀ ਗੱਲ ਆ, ਆਪ ਹੀ ਕੁੱਟਣਾ ਆਪ ਹੀ ਫਰਾਉਣਾ ਬੰਦੇ ਨੂੰ।
ਹਾਂ, ਆਪ ਹੀ ਸਾਰਾ ਕੁਝ ਕਰਨਾ ਹੁੰਦਾ ਵੀਰ ਮੇਰੇ।
ਵੀ ਪਹਿਲਾਂ ਹੀ ਤੁਸੀਂ ਟਾਈਮ ਟਾਈਮ ਤੇ ਪਾਣੀ ਛੱਡਦੇ, ਸਫਾਈ ਹੁੰਦੀ ਤਾਂ ਕਾਹਨੂੰ ਫਿਰ ਲੋਕਾਂ ਦੇ ਆਹ ਹਾਲਾਤ ਆਉਂਦੇ ਅੱਜ।
ਮੈਂ ਤੈਨੂੰ ਵੀਰ ਇੱਕ ਗੱਲ ਕਹਿਣਾ ਹਨਾ, ਸਭ ਦਾ ਖਾਣ ਤੇ ਲੱਕ ਬੰਨਿਆ ਲੀਡਰਾਂ ਦਾ ਵੀ, ਕੋਈ ਕਿਸੇ ਚੋਂ ਘੱਟ ਨਹੀਂ।
ਹੂੰ
ਇੱਥੇ ਮੇਰੇ ਦੰਦ ਖੱਟੇ ਹੋਏ ਗਾਂ ਨੂੰ ਸੇਵਾ ਕਰਨ ਕੋਈ ਕਿਸੇ ਦੀ ਆਵਾਜ਼ ਚੱਕ ਕੇ ਦਿਖਾਵੇ, ਗੱਲ ਯਾਦ ਰੱਖੀ। ਵੀਡੀਓ ਪਾਏ ਆਉਣਗੇ ਜਾ ਕੇ, ਪਰ ਮੁਰ ਲਾ ਕੇ ਕੋਈ ਜ਼ੀਰੋ ਗਰਾਊਂਡ ਤੇ ਕੰਮ ਨਹੀਂ ਕਰਨਾ ਕਿਸੇ।
ਠੀਕ ਹੈ ਬਈ, ਕੰਮ ਨਹੀਂ ਕਰਨਾ ਹੈ, ਤੁਰਨਾ ਨਹੀਂ।
ਤੂੰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਇਹ ਤੋਂ ਬਾਅਦ ਕੋਈ ਤੁਰ ਜੇ, ਅਗਲਾ ਕਹਿੰਦਾ ਆਪਾਂ ਕੀ ਲੈਣਾ, ਆਪਾਂ ਮੈਂ ਕਿਉਂ ਜਾਊਂ, ਮੇਰੇ ਦੰਦ ਵੀ ਖੱਟੇ ਹੋਏ ਨਾ।
ਵੀ ਨਾਲੇ ਮੈਂ ਜਾਵਾਂ, ਨਾਲੇ ਬਦਨਾਮੀ ਕਰਾਵਾਂ, ਫਿਰ ਮੈਂ ਸੌ ਬੰਦੇ ਨੂੰ ਜਵਾਬ ਦੇਵਾਂ, ਵਿਵਾਦ ਬਣੇ, ਮੈਨੂੰ ਕੀ ਲੋੜ ਆ? ਫਿਰ ਬੰਦਾ ਹੀ ਸੋਚੂਗਾ।
ਇੱਥੇ ਧੇਲੀ ਦਾ ਬੰਦਾ ਨਹੀਂ ਹੁੰਦਾ, ਕਮੈਂਟ 'ਚ ਕਹਿੰਦਾ ਪੈਸੇ ਖਾ ਗਿਆ, ਫਲਾਨਾ ਖਾ ਗਿਆ, ਉਹਨੂੰ ਪੁੱਛਣ ਵਾਲਾ ਵੀ ਤੂੰ ਕਿਹੜਾ ਦੇ ਕੇ ਗਿਆ ਉੱਥੇ।
ਹੂੰ। ਸਹੀ ਗੱਲ ਆ, ਫਿਰ ਜਾਂ ਕੋਈ ਪ੍ਰੂਫ ਦੇ।
ਮੈਂ ਕਹਿੰਦਾ ਮੈਂ ਤਾਂ ਲਾਈਵ ਪਾਇਆ ਪਿਆ, ਮੈਂ ਤਾਂ ਹਿਸਾਬ ਹਰ ਇੱਕ ਬੰਦਾ ਰੀਲ ਬਣਾ ਕੇ ਵੀਡੀਓ ਬਣਾ ਕੇ ਪਾਉਂਦਾ ਹੁੰਦਾ ਹਿਸਾਬ ਦੀ, ਲਾਈਵ ਹਿਸਾਬ ਕੋਈ ਨਹੀਂ ਹੁੰਦਾ।
ਹੂੰ ਬਈ ਇੰਨੇ ਪੈਸੇ ਆਏ ਸੀ ਤੇ ਇੰਨੇ ਚੱਲ ਗਏ।
ਅਸੀਂ ਲਾਈਵ ਦਿੱਤਾ ਜੋ ਮੈਂ ਕਿਹਾ ਰੁਪਈਏ ਰੁਪਈਏ ਦਾ ਹਿਸਾਬ ਦਿੱਤਾ ਬਾਈ। ਜਿਹੜੇ ਰਾਹਾਂ ਦੇ ਵਿੱਚ ਟਰੈਕਟਰਾਂ ਨੂੰ ਤੇਲ ਪਵਾਇਆ ਉਹਨਾਂ ਦਾ ਸਾਡੇ ਕੋਲ ਪਰਚੀ ਹੈ ਕੱਲੀ ਕੱਲੀ, ਅਸੀਂ ਹਰ ਇੱਕ ਚੀਜ਼ ਦਾ ਹਿਸਾਬ ਜਾਂਚ ਕੇ ਦਿੱਤਾ।
ਹੂੰ ਹੂੰ
ਅਸੀਂ ਕਿਉਂ ਯਾਰ ਲੋਕਾਂ, ਮੇਰੀ ਗੱਲ ਸੁਣ ਯਾਰ, ਕੀ ਪਤਾ ਕਿਹਨੇ ਕਿੱਥੋਂ ਕਿੱਥੋਂ ਰੁਪਈਏ ਦਿੱਤੇ ਆ।
ਸਹੀ ਗੱਲ ਆ ਬਈ।
ਇਹ ਪਾਕ ਬਣ ਕੇ ਨਿਕਲਣਗੇ, ਮੈਂ ਤਾਂ ਹੁਣ ਵੀ ਕਹਿੰਦਾ ਪਾਕ ਬਣ ਕੇ ਨਿਕਲਣਗੇ, ਜੇ ਖਾ ਗਿਆ ਨਾ ਕੋਈ ਪਾਕ ਬਣ ਕੇ ਨਿਕਲਣਗੇ।
ਹਾਂ, ਕੀ ਪਤਾ ਕਿਹਨੇ ਕੀ ਸੋਚ ਕੇ ਦਿੱਤੇ ਆ ਤੇ ਕਿਹੜੇ ਹਾਲਾਤਾਂ 'ਚ ਦਿੱਤੇ ਆ।
ਯਾਰ ਪਿੰਡ ਦੇ ਵਿੱਚ ਬਾਸ਼ ਇਕੱਠੀ ਕਰਨ ਲੱਗ ਜਾਣਾ, ਐ ਨਹੀਂ ਪਤਾ ਵੀ ਸੌ ਰੁਪਈਆ ਕਿਹਨੇ ਦਿੱਤਾ ਕਿੱਥੋਂ, ਕੋਈ ਦਿਹਾੜੀਦਾਰਾਂ ਨੇ ਦਿੱਤੇ ਆ, ਉਨਾਸੀ ਸੌ ਰੁਪਈਆ ਕੋਈ ਉਧਰ ਬੰਦੇ ਦੇ ਕੇ ਗਏ ਸੀ, ਉਹਨਾਂ ਦੇ ਆਹ ਛੱਲੀਆਂ ਪਈਆਂ ਸੀਗੀਆਂ।
ਹੂੰ ਹੂੰ
ਗੰਢਾਂ
ਫਿਰ ਉਹਦਾ ਕਿਰਤ ਦੀ ਆ ਬਾਈ ਉਹ।
ਕਿਰਤ ਹੀ ਦੇ ਕੇ ਗਏ ਨਾ, ਉਹ ਖਾ ਕੇ ਬੰਦਾ ਫੁੱਲ ਫੁੱਲ ਥੋੜੀ ਜਾਊਗਾ।
ਤੇ ਪਚਣਗੇ ਕਿਵੇਂ ਫਿਰ ਉਹ?
ਇਹ ਮੈਂ ਬਾਰ-ਬਾਰ ਕਹਿਣਾ, ਠੀਕ ਹੈ।
ਹੂੰ
ਮੈਂ ਉੱਥੇ ਸਭ ਤੋਂ ਵੱਡੀ ਗੱਲ ਕੀ ਆ, ਪਾਰਟੀ ਫੇਸ ਆ। ਮੇਰੇ ਕੋਲੇ ਬੜੇ ਬੰਦੇ ਆਏ ਅੰਡਰਗਰਾਉਂਡ, ਬੜੇ ਬੰਦੇ ਮਿਲੇ ਹਨਾ, ਪਰ ਖੁੱਲ ਕੇ ਕਿਸੇ ਨੇ ਪੋਸਟ ਨਹੀਂ ਪਾ ਕੇ ਕਿਹਾ ਵੀ ਯਾਰ ਬਿੱਲਾ ਨਹੀਂ ਕੀਤਾ।
ਹੂੰ ਹੂੰ
ਡਰਦੇ ਆ ਵੀ ਸਾਡੀਆਂ ਪੈਨਸਾਂ ਪੈ ਜਾਣਗੀਆਂ,
ਹੂੰ ਫਿਰ ਉਹੀ ਗੱਲ ਵੀ ਆਪਾਂ ਕੀ ਲੈਣਾ, ਤੇ ਫਿਰ ਜਿਹਨੇ ਸੇਵਾ ਕਰਨੀ ਆ।
ਆਪਾਂ ਕੀ ਲੈਣਾ। ਫਿਰ ਇਹ ਇਹ ਥੋੜੀ ਆ, ਇਹ ਆ ਦਿਲ ਚੋਂ ਹਾ ਗਈ, ਇਹ ਡੁੱਬਣਗੇ ਫਿਰ ਵੀ, ਇਹ ਯਾਦ ਰੱਖੀ।
ਹੂੰ ਫਿਰ ਗੱਲ ਤੇ ਨਾ ਵੀ ਹੁਣ ਮੰਨ ਲਓ ਗਾਹਾਂ ਨੂੰ ਕਿਸੇ ਨੇ ਸੇਵਾ ਕਰਨੀ ਆ, ਉਹ ਬੰਦਾ ਉਹ ਵੀ ਸੋਚ ਲੂ।
ਮੈਂ ਕਿਹਾ ਡੁੱਬਣਗੇ ਡੁੱਬਣਗੇ ਫੇਰ ਵੀ, ਬਾਹਲਾ ਟਾਈਮ ਨਹੀਂ ਜਾਂਦਾ, ਡੁੱਬਣਗੇ ਫੇਰ ਵੀ, ਇਹ ਗੱਲ ਯਾਦ ਰੱਖੀ। ਹਾ ਗਈ ਦਿਲ 'ਚ, ਇਹਨਾਂ ਨੂੰ ਕਿਸੇ ਨੂੰ ਬਚਾਉਣ ਕੀ ਕਿਸੇ ਨੇ ਜਾਣਾ।
ਹੂੰ ਵੀ ਬਿਨਾਂ ਗੱਲ ਤੋਂ ਚੱਕ ਕੇ ਇਲਜ਼ਾਮ ਲਾਤਾ।
ਰੌਲਾ ਕਿੱਥੇ ਪਿਆ? ਪਹਿਲਾਂ ਵੀ ਰੌਂਦਾ, ਉੱਥੇ ਹੀ ਰੌਲਾ ਪਿਆ ਜਦੋਂ ਮੁੰਡਾ ਹੱਥ ਖੜੇ ਕਰਕੇ ਵੀ ਅਸੀਂ ਨਹੀਂ ਰਾਸ਼ਨ ਵੰਡਦੇ, ਹੁਣ ਵੀ ਉਸੇ ਪਿੰਡਾਂ 'ਚ ਰੌਲਾ ਪਿਆ।
ਠੀਕ ਹੈ ਬਾਈ। ਅੱਛਾ, ਸਾਵੇਂ ਪਿੰਡ ਫੇਰ ਨੇ।
ਉਹ ਸਾਵੇਂ ਪਿੰਡ ਹੀ ਆ, ਉੱਥੇ ਇੱਕ ਦੋ ਪਿੰਡਾਂ ਦਾ ਸਾਹਮਣਾ, ਉੱਥੇ ਫੇਰ ਰੌਲਾ ਪਿਆ।
ਹੂੰ ਨੁਕਸਾਨ ਫੇਰ ਉਹਨਾਂ ਲੋਕਾਂ ਦਾ।
ਹੋਰ ਕਿਤੇ ਹੋਰ ਕਿਤੇ ਰੌਲਾ ਪਿਆ? ਇੱਥੇ ਤੱਕ ਲੰਗਰ ਚੱਲ ਗਏ।
ਹੂੰ ਨਹੀਂ ਪਿਆ।
ਕੀ ਗੱਲ ਵੀ ਉਸੇ ਇਲਾਕੇ 'ਚ ਰੌਲਾ ਪੈਂਦਾ? ਭੁੱਖ ਵਸ ਗਈ,
ਹੂੰ ਕਾਰਨ ਤਾਂ ਕੋਈ ਹੈਗਾ, ਫਿਰ ਆਈ ਵਾਰੀ ਉੱਥੇ ਹੀ ਹੋ ਜਾਣਾ, ਉੱਥੇ ਹੀ ਹੋ ਜਾਣਾ।
ਭੁੱਖ ਵਸ ਗਈ।
ਹੂੰ
ਤੋ ਰੱਬ ਦੀ ਕਰੋਪੀ ਹੈ, ਜੇ ਇਦਾਂ ਦੇ ਹੱਲ ਕਰਦੇ ਫੇਰ ਹੀ ਹੁੰਦਾ। ਮੈਂ ਹੁਣ ਦਿਲ, ਮੇਰਾ ਦਿਲ ਦੁਖੀ ਹੈ, ਭਾਵੇਂ ਲੋਕਾਂ ਨੂੰ ਮਾੜੀ ਲੱਗੇ ਗੱਲ, ਮੈਂ ਤਾਂ ਠੋਕ ਕੇ ਕਹੂੰਗਾ ਅਸੀਂ ਕਰਨ ਕੀ ਗਏ ਸੀ, ਕੀ ਬਣਾਤਾ।
ਹੂੰ
ਕਿਉਂ ਉਹ ਲੋਕ ਬੋਲ ਨਹੀਂ ਸਕਦੇ?
ਹੂੰ
ਦਮ ਨਹੀਂ ਸੀ ਉਹਨਾਂ 'ਚ, ਕੁਛ ਦਮ ਹੈ ਨਹੀਂ ਬੋਲ ਕੇ ਭਾਈ ਭਾਈ ਆਹ ਕੰਮ ਆਹ ਬੰਦਿਆਂ ਨੇ ਨਹੀਂ ਕੀਤਾ।
ਹੂੰ
ਯਾਰ ਸੌਆਂ ਟਰੈਕਟਰ ਚੱਲਦੇ ਆ ਉੱਥੇ, ਤੇਲ ਆਈ ਜਾਂਦਾ, ਲੋਕ ਤੇਲ ਪਾਈ ਜਾਂਦੇ ਆ।
ਹੂੰ ਫਿਰ ਹੋਰ ਨਾ ਕਿਤੇ ਉਹ ਚੀਜ਼ ਬਣ ਗਈ।
ਮੈਂ ਮੈਂ ਥੋੜੀ ਪੰਪ ਗੇਟ ਦਾ ਹੀ ਖੜ ਕੇ ਉੱਥੇ ਆਪ ਹੀ ਲੋਕ ਪਾਉਂਦੇ ਆ, ਲੋਕਾਂ ਦਾ ਤੇਲ ਆ, ਲੋਕ ਪਾਉਂਦੇ ਸੀ, ਤੱਕ ਬੈਠੇ ਸੀ ਉੱਥੇ।
ਹੂੰ
ਹੁਣ ਸਫਾਈਆਂ ਦਿੰਦੇ ਆ, ਉਹ ਜਿਹੜਾ ਇੱਕ ਗੋਪੀ ਸਰਪੰਚ ਆ ਜਿਸ ਦੇ ਗਾਲ ਨਹੀਂ ਕੱਢੀ, ਫਲਾਨਾ ਨਹੀਂ ਕੱਢੀ, ਤਲਾਨਾ ਕੱਢੀ ਆ, ਹੁਣ ਮੁੱਕਰਦੇ ਆ।
ਹੂੰ ਜਦ ਖੜੋ ਫਿਰ ਗੱਲ ਤੇ।
ਪਰ ਇੱਕ ਗੱਲ ਆ, ਕਲੰਕ ਉਹਨਾਂ ਦੇ ਲੱਗਿਆ, ਏਰੀਆ ਸਾਰਾ ਕਹਿੰਦਾ, ਵੀਡੀਓ ਤੇ ਭਾਵੇਂ ਨਹੀਂ ਬੋਲਦੇ ਉਹ ਕਹਿੰਦੇ ਬਾਈ ਸਾਡੇ ਏਰੀਏ ਤੇ ਕਲੰਕ ਲਾਤਾ ਬੰਦਿਆਂ ਨੇ। ਲਾਹਨਤਾਂ ਤਾਂ ਪੈਂਦੀਆਂ, ਹੋਰ ਵੀ ਪੈਣਗੀਆਂ।
ਹੂੰ
ਇਹ ਰੱਬ ਦੇ ਘਰੇ ਦੇਰ ਜ਼ਰੂਰ ਆ, ਨੇਰ ਹੈ ਨਹੀਂ। ਜੇ ਨਾ ਨਿਕਲੇ ਉਹਨਾਂ ਦੇ ਨਾ, ਤੇ ਯਾਦ ਰੱਖੀ ਇਹ ਬਿੱਲੇ ਦੇ ਬੋਲ ਨਾ ਆਖੀ ਜੇ ਨਾ ਨਿਕਲੇ, ਕਿਉਂਕਿ ਆਤਮਾ ਦੁਖੀ ਅੰਦਰੋਂ।
ਹੂੰ
ਜਿਹੜਾ ਕੁਛ ਖਾਣਗੇ ਨਾ, ਮੈਂ ਇੱਕ ਗੱਲ ਕੈਮਰੇ 'ਚ ਅੱਖ 'ਚ ਅੱਖ ਪਾ ਕੇ ਕਹਿਣਾ, ਜਿਹੜੇ ਖਾਣਗੇ ਦੇਣੀਆਂ ਪੈਣਗੀਆਂ ਤੁਹਾਨੂੰ। ਤੁਸੀਂ ਹੋਰ ਲੋਕਾਂ ਦੇ ਢਿੱਡ 'ਚ ਲੱਤ ਮਾਰੀ ਆ, ਇਕੱਲੇ ਉਹ ਨਹੀਂ। ਵਾਹਣਾ ਉੱਥੇ ਹਜ਼ਾਰਾਂ ਕਿੱਲਾ ਗਾ, ਇੱਥੋਂ ਲੈ ਕੇ ਨਾ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਪਿਆ ਗਾ। ਤੁਸੀਂ ਉਹ ਲੋਕਾਂ ਦੇ ਢਿੱਡਾਂ 'ਚ ਲੱਤ ਮਾਰੀ ਆ, ਉਹ ਲੋਕਾਂ ਦੇ ਢਿੱਡਾਂ 'ਚ ਲੱਤ ਮਾਰੀ ਆ ਤੁਸੀਂ। ਤੇ ਤੁਹਾਨੂੰ ਹਾਵਾਂ ਦੇਣੀਆਂ ਪੈਣਗੀਆਂ, ਇਹ ਗੱਲ ਯਾਦ ਰੱਖਿਓ। ਕੀ ਕਰੋਗੇ ਪੈਸੇ ਦਾ? ਇੱਕ ਤੇ ਧਰ ਕੇ ਲੈ ਜਾਓਗੇ?
ਹੂੰ ਇੱਕ ਬਈ ਉਹ ਪਹਿਲਾਂ ਗੱਲ ਕੀਤੀ ਸੀ ਵੀ ਜਿਹੜਾ ਵੀ ਇਕੱਲੀ ਸੋਡੀ ਗੱਲ ਨਹੀਂ ਇਸ ਪਾਸੇ ਨੂੰ ਤੁਰਦਾ ਹਨਾ, ਮਿੰਟੂ ਬਾਈ ਦੀ ਤੁਸੀਂ ਗੱਲ ਕੀਤੀ, ਅਨਮੋਲ ਦੀ ਗੱਲ ਕੀਤੀ ਆ, ਵੀ ਇਹ ਕਾਰਨ ਕੀ ਹੈ ਵੀ ਜਿਹੜਾ ਮੰਨ ਲਓ ਕੋਈ ਸਮਾਜ ਸੇਵੀ ਬੰਦਾ ਉਹਦੇ ਤੇ ਇਦਾਂ ਦਾ ਅਟੈਕ ਕਾਹਤੋਂ ਆ ਜਾਂਦਾ ਫਿਰ ਨਾਲ ਦੀ ਨਾਲ, ਵੀ ਪੈਸੇ ਖਾਂਦਾ ਬਸ, ਇਹ ਗੱਲ ਕਿਉਂ ਜੁੜ ਜਾਂਦੀ ਆ ਉਹਦੇ ਨਾਲ?
ਲੱਗੇ ਆ ਪੈਸੇ ਬਾਈ, ਫਿਰ ਲੋਕਾਂ ਨੂੰ ਚੰਗਾ ਨਹੀਂ ਲੱਗਦਾ ਨਾ ਵਿੱਚ ਨੂੰ, ਆਪ ਤੋਂ ਕੁਝ ਹੁੰਦਾ ਨਹੀਂ।
ਹੂੰ। ਵੀ ਇਕੱਲੀ ਸੋਡੀ ਗੱਲ ਨਹੀਂ, ਜਿੰਨੇ ਵੀ ਆ ਬੰਦੇ ਸਾਰਿਆਂ ਤੇ ਆ, ਹਰੇਕ ਤੇ ਲੱਗਿਆ।
ਮੈਂ ਜਿੰਨੇ ਵੀ ਤੁਰਿਆ ਹਰ ਇੱਕ ਤੇ ਲੱਗਿਆ ਨਾ, ਅਨਮੋਲ ਤੇ ਲੱਗੇ, ਇਹਨੇ ਕੋਟ ਪਾ ਲਏ ਏਡੇ ਮਹਿੰਗੇ ਤੇ, ਮਿੰਟੂ ਬਾਈ ਤੇ ਲਾਏ।
ਹਾਂ, ਮਿੰਟੂ ਬਾਈ ਤੇ ਲੱਗਦਾ।
ਯਾਰ ਮਿੰਟੂ ਇੰਨੇ ਬੰਦਿਆਂ ਨੂੰ ਸਾਂਭ ਰਿਹਾ, ਕੋਈ ਸਾਂਭ ਕੇ ਦਿਖਾਵੇ। ਇੱਕ ਦਿਨ ਪ੍ਰਾਹੁਣੇ ਘਰੇ ਆ ਜਾਣ, ਸਾਂਭ ਕੇ ਦਿਖਾਵੇ ਕੋਈ, ਕਿਉਂ ਮਾੜਾ ਹੋ ਗਿਆ?
ਹਾਂ, ਜਾਨ ਮੁੱਠੀ 'ਚ ਆ ਜਾਂਦੀ ਆ।
ਜਾਨ ਮੁੱਠੀ ਚ ਆ ਜਾਂਦੀ।
ਉਤੋਂ ਬਿਮਾਰ ਬੰਦਾ ਸਾਂਭਣਾ, ਨਾਰਮਲ ਤਾਂ ਫੇਰ ਕੋਈ ਸਾਂਭ ਲੂ, ਬਿਮਾਰ ਨੂੰ ਸਾਂਭਣਾ।
ਹਾਂ, ਨਾਰਮਲ ਫਿਰ ਮੈਂ ਜਿਹੜਾ ਵੀ ਤੁਰੂ ਸਾਂਝੇ ਕੰਮ 'ਚ ਉਹਦੇ ਤੇ ਇਲਜ਼ਾਮ ਲੱਗਣੀ ਲੱਗਣੀ।
ਹੂੰ। ਇੱਕ ਬਈ ਇਹ ਤੋਂ ਹਟ ਕੇ ਗੱਲ ਕਰੀਏ, ਮੰਨ ਲਓ ਵੀ ਜਿਵੇਂ ਪਹਿਲਾਂ ਤੁਸੀਂ ਸੋਸ਼ਲ ਮੀਡੀਆ ਤੇ ਜਦੋਂ ਨਹੀਂ ਸੀ ਮੰਨ ਲਓ, ਜਾਂ ਨਹੀਂ ਵਾਇਰਲ ਸੀ, ਮੈਂ ਉਦੋਂ ਦੀ ਗੱਲ ਕਰਾਂ, ਫਿਰ ਜਦੋਂ ਬੰਦਾ ਥੋੜਾ ਜਿਹਾ ਫੇਮਸ ਹੁੰਦਾ, ਉਹਨੂੰ ਚਾਰ ਬੰਦੇ ਜਾਣਨ ਲੱਗਦੇ, ਫਿਰ ਚਾਰ ਉਹਦੀ ਬਦਨਾਮੀ ਵੀ ਕਰਦੇ ਆ। ਇਹਦਾ ਬਈ ਆਮ ਜ਼ਿੰਦਗੀ ਤੇ ਕੋਈ ਫਰਕ ਪੈਂਦਾ?
ਇਹ ਤਾਂ ਆਮ ਜ਼ਿੰਦਗੀ ਆ ਬਾਈ ਮੇਰੀ ਮੇਰੇ ਮੈਂ ਕਹਿੰਦਾ ਵੀ ਮੈਨੂੰ ਚਾਹੁਣ ਵਾਲੇ ਬਥੇਰੇ ਆ, ਬਦਨਾਮ ਕਰਨ ਵਾਲੇ ਬਥੇਰੇ ਆ। ਜੇ ਸੌ ਚੋਂ ਸੱਤਰ ਚਾਹੁਣ ਵਾਲੇ ਤੀਹ ਤਾਂ ਬਦਨਾਮ ਕਰਨਗੇ ਹੀ ਕਰਨਗੇ, ਕਿਉਂਕਿ ਉਹਨਾਂ ਦਾ ਬਾਹ ਨਹੀਂ ਚੱਲਦੀ, ਦੇਖ ਕੇ ਉਹ ਮੱਚਦੇ ਆ। ਜਿੰਨੇ ਚਿਰ ਕੋਈ ਕਿਸੇ ਨੂੰ ਬਦਨਾਮ ਨਾ ਕਰੇ, ਸਮਝੋ ਵੀ ਤਰੱਕੀ ਨਹੀਂ ਹੋਈ।
ਹੂੰ। ਹਲ
ਆਪਾਂ ਆਪਦੀ ਤਰੱਕੀ ਖੇਤੀ ਕਰਕੇ ਗਏ ਆ, ਆਪਾਂ ਨੂੰ ਕੋਈ ਅੱਜ ਦਾ ਕੋਈ ਕਹਿ ਦੇ।
ਹਾਂ,
ਮੈਂ ਯਾਰ ਇੱਕ ਗੱਲ ਛੱਡ, ਮੈਂ ਆਪਦੀਆਂ ਦੋ ਢਾਈ ਲੱਖ ਦੀਆਂ ਪ੍ਰਮੋਸ਼ਨਾਂ ਛੱਡ ਕੇ ਉੱਥੇ ਗਿਆ, ਮੈਂ ਕੀ ਲੈਣਾ ਸੀ?
ਹੁਣ ਆਪਾਂ ਇੱਧਰ ਹੀ ਕੰਮ ਕਰੀ ਜਾਂਦੇ।
ਮੈਂ ਤਾਂ ਆਪਦੀਆਂ ਪ੍ਰਮੋਸ਼ਨਾਂ ਸੀ ਮੇਰੀਆਂ, ਹੁਣ ਸੀਜ਼ਨ ਆ, ਮੈਂ ਪ੍ਰਮੋਸ਼ਨਾਂ ਕਰਦਾ ਆਪਦੀ ਜਾ
ਹੁਣ ਜੇ ਤੁਸੀਂ ਆਹ ਗੱਲ ਕਹਿ ਰਹੇ ਹੋ ਵੀ ਮੈਂ ਕੀ ਲੈਣਾ ਸੀ, ਤੇ ਹੋਰ ਕਿੰਨੇ ਬੰਦੇ ਸੋਚਣ ਯਾਰ ਆਪਾਂ ਕੀ ਲੈਣਾ, ਬਦਨਾਮੀ ਖੱਟਾਂਗੇ,
ਤੇ ਮੈਂ ਕਿਹਾ ਕੋਈ ਗਾਂ ਨੂੰ ਝਾਕ ਹੀ ਜਾਵੇ।
ਨੁਕਸਾਨ ਫਿਰ ਆਮ ਲੋਕਾਂ ਦਾ ਨਾ।
ਮੈਂ ਕਿਹਾ ਜੀ ਮੈਂ ਉਹੀ ਗੱਲ ਕਹਿੰਦਾ, ਫਾਜ਼ਿਲਕਾ ਤੱਕ ਲੋਕ ਬੈਠੇ, ਪਠਾਨਕੋਟ ਤੋਂ ਲਾ ਕੇ ਨੁਕਸਾਨ ਸਾਰਿਆਂ ਦਾ, ਸਾਰੇ ਲੋਕ ਬੋਲਣ ਬੋਲਣਗੇ, ਕਿਉਂਕਿ ਜਦੋਂ ਕਿਸੇ ਨੇ ਬਾਤ ਨਾ ਪੁੱਛੀ।
ਹੂੰ। ਹੂੰ। ਉਦੋਂ ਪੰਗਾ ਛੇੜਦਾ ਫਿਰ।
ਉਹ ਉਹ ਤਿੰਨ ਚਾਰ ਬੰਦਿਆਂ ਨੇ ਸਾਰੇ ਜਿੰਨੇ ਖੇਤਾਂ 'ਚ ਰੇਤ ਪਈ ਸਾਰਿਆਂ ਦੀ ਜਖਣਾ ਵੜਤੀ ਉਹਨਾਂ ਨੇ।
ਹੂੰ।
ਅਸੀਂ ਇਹੀ ਗੱਲ ਆਖਿਆ ਸੀ, ਸਾਨੂੰ ਇਹੀ ਗੱਲ ਆਖੀ ਰਾਤ ਨੂੰ ਹਰਪਾਲ ਸਾਡੇ ਕੋਲੇ ਆ ਕੇ ਕਹਿੰਦਾ ਵੀ ਸਾਡੇ ਪਿੰਡ ਦੇ ਬੰਦੇ ਕਹਿੰਦੇ ਵੀ ਜਿੰਨਾ ਇੱਥੇ ਰੁਪਈਆ ਇਕੱਠਾ ਹੋ ਗਿਆ, ਜਿੰਨਾ ਡੀਜ਼ਲ ਹੋ ਗਿਆ, ਸਾਡੇ ਪਿੰਡ ਤੇ ਵੀ ਨਹੀਂ, ਵੀ ਸਾਨੂੰ ਪੰਜ ਸੱਤ ਬੰਦਿਆਂ ਨੂੰ ਵੰਡ ਕੇ ਜਾਏ ਉੱਥੇ। ਅਸੀਂ ਹੋਰ ਨੂੰ ਨਹੀਂ ਕਿਸੇ ਨੂੰ ਪੈਸੇ ਜਾਂ ਡੀਜ਼ਲ ਲੈ ਕੇ ਸਾਡੇ ਪਿੰਡ ਚੋਂ ਬਾਹਰ ਜਾ ਕੇ ਦੇਣਾ। ਅਸੀਂ ਆਖਿਆ ਵੀ ਹਰੀਕੇ ਫਾਜ਼ਿਲਕਾ ਤੱਕ ਪਠਾਨਕੋਟ ਤੋਂ ਬੈਠੇ ਵੀ ਉਹਨਾਂ ਦੇ ਹੱਕ ਬਣਦਾ, ਉਹਨਾਂ ਨੂੰ ਤੇਲ ਦੇਵਾਂਗੇ। ਉਹੀ ਲੋਟ ਉਸੇ ਲੋਟ ਅਸੀਂ ਤੇਲ ਦੇ ਕੇ ਆਏ ਲੋਕਾਂ ਨੂੰ।
ਠੀਕ ਹੈ, ਤੁਸੀਂ ਸਾਰਿਆਂ 'ਚ ਵੰਡ ਕੇ ਆਏ ਹੋ।
ਹਾਂ, ਵੰਡ ਕੇ ਆਏ ਅਸੀਂ, ਇਕੱਲੇ ਪਿੰਡ ਦਾ ਠੇਕਾ ਨਹੀਂ ਲੈਤਾ ਜੀ ਕੋਈ ਉਹਦਾ।
ਠੀਕ ਹੈ ਬਈ।
ਪਰ ਜਿਹੜੀ ਗੱਲ ਆ, ਇਹ ਗੱਲ ਆਖੀ ਆ ਵੀ ਉਹ ਲੋਕ ਰਿਕਾਰਡ ਰਿਕਾਰਡਿੰਗ ਕਢਾ ਸਕਦੇ ਆ ਹਰਪਾਲ ਦੀਆਂ ਇੱਕੀ ਤਰੀਕ ਦੀਆਂ ਰਾਤ ਦੀਆਂ ਨੌ ਸਾਢੇ ਨੌ ਦਸ ਵਜੇ ਦੀਆਂ ਹੋਣਗੀਆਂ, ਵੀ ਉਹ ਬੰਦੇ ਨਾਲ ਉਹਦੇ ਨਾਲ ਨੀਟੇ ਨਾਲ ਗੱਲ ਹੋਈ ਆ, ਟੀਟੇ ਨਾਲ ਤੇ ਪਿੰਡ ਉਹਦੇ ਨਾਲ ਪਿੰਦੂ ਨਾਲ।
ਹੂੰ।
ਉਹ ਕਹਿੰਦਾ ਸਾਨੂੰ ਨਹੀਂ ਮਨਜ਼ੂਰ, ਜਿੰਨੇ ਪੈਸੇ ਹੋਣਗੇ ਇਸ ਤਾਂ ਰੱਖਾਂਗੇ, ਪਿੰਡ 'ਚ ਵੀ ਨਹੀਂ ਲੱਗਣ ਦਿੰਦੇ, ਸਾਡੇ ਸਾਡੇ ਬਾਣਾਂ 'ਚ ਰੱਖਾਂਗੇ। ਕਾਲ ਰਿਕਾਰਡਿੰਗ ਕਢਾ ਲੈਣ, ਪਤਾ ਲੱਗ ਜੂ ਇਹ ਨਹੀਂ ਆਖਿਆ ਉਹਨਾਂ ਨੇ ਗੱਲ।
ਨਹੀਂ ਵੀ ਹੋਰ ਕਿਸੇ ਦਾ ਨੁਕਸਾਨ ਨਹੀਂ ਹੋਇਆ ਵੀ ਤੁਸੀਂ ਰੱਖੋਗੇ?
ਮੇਰੀ ਕਾਲ ਰਿਕਾਰਡਿੰਗ ਕਢਾ ਲੈਣਾ, ਮੇਰੀ ਕਾਲ ਰਿਕਾਰਡਿੰਗ ਕਢਾ ਲੈਣ ਜੇ ਮੈਨੂੰ ਫੋਨ ਕਰਿਆ ਉਹਨੇ ਹਰਪਾਲ ਨੇ।
ਹੂੰ।
ਮੈਂ ਕਿਹਾ ਬਾਈ ਮੇਰੇ ਮੂੰਹ ਤੇ ਆ ਕੇ ਗੱਲ ਕਰ, ਗਲਤੀ ਸਾਡੇ 'ਚ ਹੋ ਗਈ, ਅਸੀਂ ਇੱਥੇ ਵੀਡੀਓ ਨਹੀਂ ਬਣਾਈ।
ਹੂੰ, ਜਾਂ ਮੌਕੇ ਦੀ ਦੱਸਿਆ ਜਾਂਦਾ ਉਹ।
ਹਾਂ, ਉਹ ਵੀ ਸਾਡੇ ਕੋਲ ਹੈਗੀ ਆ ਵੀਡੀਓ, ਤੜਕੇ ਬਣਾਈ, ਜਿਹੜਾ ਸਮਝੌਤਾ ਹੋਇਆ ਸਾਡੇ ਕੋਲ ਹੈਗੀ ਆ, ਹਜੇ ਪਾਈ ਨਹੀਂ, ਪਾਵਾਂਗੇ।
ਹੂੰ।
ਠੀਕ ਹੈ, ਪਾਉਣੀ ਆ ਉਹ।
ਪਾਉਂ, ਮੇਰੇ ਕੋਲੇ ਬੜੀਆਂ ਵੀਡੀਓ ਪਈਆਂ, ਪਾਉਂ। ਮੈਂ ਹਜੇ ਉਹਨਾਂ ਦੀ ਇੱਜ਼ਤ ਫੇਰ ਰੱਖਦਾ ਵੀ ਯਾਰ ਜੇ ਉਹ ਕਹਿ ਦੇਣ ਵੀ ਨਹੀਂ, ਤੇ ਹੁਣ ਫਿਰ ਬਈ ਜਦੋਂ ਆਪਣੇ ਸਿਰ ਤੋਂ ਪਾਣੀ ਜਾਂਦਾ ਆਪਣਾ ਕੋਈ ਸਲਾ ਲੱਗਦਾ।
ਉਹ ਕੋਈ ਆਪਣੇ ਬਾਰੇ ਨਹੀਂ ਸੋਚ ਰਿਹਾ, ਫਿਰ ਮੈਂ ਕਿਉਂ ਸੋਚਾਂ।
ਹਾਂ, ਮੈਂ ਕਿਉਂ ਕਿਹੜਾ ਜਾਣਦਾ ਸੀ ਠੇਠਰ ਕਹਿਣਾ? ਤੁਸੀਂ ਜਾਣਦੇ ਨਾ ਸੁਣਿਆ ਕਦੇ?
ਨਹੀਂ ਬਈ।
ਮੈਂ ਜ਼ਿੰਦਗੀ ਪਹਿਲੀ ਵਾਰ ਨਾਮ ਮੈਂ ਸੁਣਿਆ ਸੀ, ਮੈਂ ਤਾਂ ਨਾਮ ਹੀ ਨਹੀਂ ਲੈਣਾ ਆਉਂਦਾ ਸੀ।
ਹੂੰ।
ਸਤਾਰਾਂ ਤਰੀਕ ਨੂੰ ਗਏ ਸੀ, ਵੀਡੀਓ ਪਾ ਕੇ ਆਏ। ਸਾਨੂੰ ਬਾਬੇ ਨੇ ਆਖਿਆ ਸੱਤ ਇਕਵੰਜਾ ਹੋਣਗੀਆਂ, ਤੁਸੀਂ ਕੀ ਲੈਣਾ ਇੱਥੇ, ਤੁਸੀਂ ਟੱਪ ਜਾਓ।
ਵੀ ਉਹਨਾਂ ਨੂੰ ਪਹਿਲਾਂ ਪਤਾ ਸੀ ਉਹ ਚੀਜ਼ ਦਾ।
ਹਾਂ, ਮੈਨੂੰ ਬੰਦੇ ਦੇ ਮੈਸੇਜ ਆਏ ਪਏ ਨੇ, ਉਹ ਬੰਦੇ ਨੇ ਉਧਰ ਲੈ ਗਏ ਸੀ, ਉਹਨੇ ਮੈਨੂੰ, ਮੈਂ ਨਹੀਂ ਦੇਖਿਆ ਇੰਸਟਾਗ੍ਰਾਮ ਤੇ, ਉਹਨੇ ਆਖਿਆ ਬਿੱਲੇ ਇਹ ਪਿੰਡ ਨਾ ਜਾ, ਇਹ ਪਿੰਡ ਨਾ ਜਾ, ਇਹ ਪਿੰਡ ਨਾ ਜਾ।
ਇਹਦਾ ਮਤਲਬ ਪਹਿਲਾਂ ਤੋਂ ਹੀ ਇਮੇਜ ਖਰਾਬ ਉਹਨਾਂ ਦੀ।
ਮੈਂ ਕਿਹਾ ਹੈਗੀ ਆ।
ਹੂੰ।
ਹੁਣ ਪਿੰਡ ਵਾਲੇ ਜੋ ਮਰਜ਼ੀ ਕੁਛ ਆਖਣ, ਲੱਖ ਵੀਡੀਓ ਪਾਈ ਜਾਣ ਪਿੰਡ ਵਾਲੇ।
ਹੂੰ।
ਬਾਹਰਲਾ ਬੰਦਾ ਆਪਣੇ ਏਰੀਏ 'ਚ ਆਵੇ, ਆਪਣਾ ਗੈਸਟ ਹੁੰਦਾ, ਬਹਿ ਕੇ ਗੱਲ ਪਿਆਰ ਨਾਲ ਵੀਹ ਬੰਦਿਆਂ ਪੁੱਛੋ ਵੀ ਕੀ ਗੱਲ ਆ, ਕੀ ਬਾਤ ਆ, ਕਿਸੇ ਦੀ ਬਦਨਾਮੀ ਕਰਨੀ ਹੈ, ਕਿਹਦਾ ਹੱਕ?
ਹਾਂ, ਸਹੀ ਗੱਲ ਆ। ਹੂੰ। ਹਾਂ, ਸਵਾਲ ਪੁੱਛ ਲਓ ਯਾਰ, ਬਦਨਾਮੀ ਨਾ ਨਾ ਕਰੋ।
ਸਵਾਲ ਪੁੱਛੋ। ਮੈਂ ਕਹਿੰਦਾ ਅੱਜ ਬੈਠਣ ਟੇਬਲ ਤੇ ਆ ਕੇ ਜਿਹੜੇ ਕਹਿੰਦੇ ਆ, ਜੇ ਆਪਦੇ ਪਿਓ ਦੇ ਆ ਸਕੇ ਦੇ, ਮੈਂ ਗੱਲ ਠੋਕ ਕੇ ਕਹਿੰਦਾ, ਜੇ ਆਪਦੇ ਸਕੇ ਪਿਓ ਦੇ ਹੋ ਟੇਬਲ ਤੇ ਆ ਕੇ ਬੈਠੋ, ਸੱਚਾਈ ਦੱਸੋ ਕੀ ਆ। ਜੇ ਤਾਂ ਕਿਸੇ ਦੇ ਹੈ ਹੀ ਹੋਰ ਹੋ ਤਾਂ ਕਹਿਣਾ ਕੀ ਆ।
ਹੂੰ।
ਮੈਂ ਤਾਂ ਇੱਕ ਠੋਕ ਕੇ ਕਹੂੰ, ਮੇਰਾ ਮੇਰਾ ਕੀ ਟੇਢਾ ਕਰ ਲੈਣਗੇ।
ਐ ਮੂੰਹ ਤੇ ਗੱਲ ਕਰੋ ਫਿਰ, ਮੂੰਹ ਤੇ ਗੱਲ ਕਰੋ।
ਕੱਟੀ ਨਾ ਇਹ ਸ਼ਬਦ ਮੂਹਰੇ ਲਾਈ, ਜੇ ਆਪਦੇ ਇੱਕ ਪਿਓ ਦੇ ਆ ਸੱਚਾਈ ਦੱਸਣ ਲੋਕਾਂ ਨੂੰ,
ਕੱਢਦਾ ਕੁਝ ਨਹੀਂ ਬਾਈ। ਹਾਂ, ਮੂੰਹ ਤੇ ਆ ਕੇ ਗੱਲ ਕਰ ਲਓ
ਮੂੰਹ ਤੇ ਗਾ ਕੇ ਗੱਲ ਕਰੋ ਬਹਿ ਕੇ। ਇੱਕ ਵਾਰੀ ਬੰਦੇ ਮੇਰੇ ਮੱਥੇ ਨਹੀਂ ਲੱਗੇ ਉਹਦੇ ਦੇ ਉਹ
ਵੀ ਤੁਸੀਂ ਆਪ ਦਾ ਪੱਖ ਰੱਖ ਲਓ, ਮੈਂ ਆਪ ਦਾ ਰੱਖ ਲੂੰ, ਸਿੱਧੀ ਜਿਹੀ ਗੱਲ ਆ।
ਅੱਜ ਤੱਕ ਕੈਮਰੇ ਮੂਹਰੇ ਆਏ ਆ।
ਹੂੰ।
ਚੋਰ ਚੋਰ ਆ ਕਿਉਂ ਨਹੀਂ ਆਉਂਦਾ? ਮੈਂ ਸਫਾਈਆਂ ਨਹੀਂ ਦਿੰਦਾ, ਮੇਰੇ ਕੋਲ ਤੁਸੀਂ ਆਪ ਆਏ ਹੋ, ਮੈਂ ਤੁਹਾਨੂੰ ਫੋਨ ਕਰਕੇ ਸੱਦਿਆ
ਹਾਂ ਜੀ। ਨਹੀਂ
ਵੀ ਮੇਰੇ ਆਓ, ਕਿਉਂਕਿ ਮੇਰਾ ਚੈਨਲ ਵੀ ਹੈਗਾ।
ਨਾ, ਅਸੀਂ ਕਿਹਾ।
ਮੈਂ ਮੈਂ ਕਹਿੰਦਾ ਜੇ ਆਪਦੇ ਸਕੇ ਪਿਓ ਦੇ ਅੱਖ 'ਚ ਅੱਖ ਪਾ ਕੇ ਕਹਿਣ
ਹਾਂ ਬਾਈ। ਹੂੰ।
ਵੀ ਹਾਂ ਤੂੰ ਆ ਕਰਿਆ, ਟੇਬਲ ਤੇ ਬਹਿ ਕੇ ਮੂਹਰੇ ਕਹਿਣ, ਬੰਨ ਕੇ ਚਿੱਟੇ ਪਰਨੇ ਗੱਪ ਮਾਰੀ ਜਾਂਦੇ ਹੋ, ਕੋਈ ਹੈ ਤੁਹਾਡੇ ਚ ਹਰਮ ਹਜਾ? ਆਪਦੇ ਏਰੀਆ 'ਚ ਤਾਂ ਕੁੱਤਾ ਵੀ ਸ਼ੇਰ ਹੁੰਦਾ, ਇਹ ਕਦੇ ਭੁਲੇਖੇ 'ਚ ਰਹਿੰਦੇ ਹੋਵੋਗੇ। ਤੁਹਾਡੀਆਂ ਇਹੋ ਜਿਹੀਆਂ ਰਿਕਾਰਡਿੰਗਾਂ ਮੇਰੇ ਕੋਲੇ ਪਈਆਂ, ਤੁਹਾਨੂੰ ਮੂੰਹ ਦਿਖਾਉਣ ਜੋਗਰਾ ਨਹੀਂ ਛੱਡਣਾ ਮੈਂ। ਮੈਂ ਦੱਸਾਂ ਗੱਲ, ਹਾਂ ਮੈਂ ਹਜੇ ਵੀ ਸ਼ਰਮ ਹਯਾ ਕਰਦਾ ਯਾਰ ਵੀ ਚੱਲ ਕੋਈ ਨਹੀਂ ਮਾਫੀ ਮੰਗ ਲੈਣ, ਮਾਫੀ ਮੰਗ ਲੈਣ ਵੀ ਭਾਈ ਨਾ ਅਸੀਂ ਲੀਟਰ ਲਿਆਏ ਆ, ਨਾ ਅਸੀਂ ਅਸੀਂ ਤੇਲ ਤੋਂ ਕਰਾਉਣਾ ਕੀ ਸੀ ਯਾਰ, ਲੋਕਾਂ ਤੇ ਲੋਕਾਂ ਲਾਏ ਪਾਕ ਬਣ ਬਣ ਨਿਕਲੂਗੇ।
ਵੀ ਜੇ ਕਿਤੇ ਬਾਹਰ ਆ ਗਈਆਂ। ਹੂੰ। ਹੂੰ।
ਜਿਹੜਾ ਕਿਸੇ ਦਾ ਪੈਸਾ ਖਾਵੇ ਉਹ ਕਦੇ ਪੂਰਿਆ ਨਹੀਂ ਗਿਆ।
ਔਰ ਇੱਧਰਲੇ ਕਰ ਲੈ, ਇੱਧਰਲੇ ਭਰ ਲੈ, ਤਾਂ ਉਹ ਗੱਲ ਆ ਵੀ ਫਿਰ ਨਿਕਲੂਗਾ ਤਾਂ ਇਹ।
ਹਾਂ, ਮੈਂ ਇਹੀ ਕਹਿੰਦਾ ਜੇ ਸਕੇ ਪਿਓ ਦੇ ਆਪਦੇ ਸੱਚਾਈ ਦੱਸਣ ਕੀ ਆ,
ਹੂੰ, ਵੀ ਫਿਰ ਸਾਹਮਣੇ ਆ ਕੇ ਕਰ ਲੈਣ ਗੱਲ ਉਹ।
ਹਿੱਕ ਠੋਕ ਕੇ ਕਹਿਣ ਬੈਠਣ ਸਾਂਝੀ ਥਾਂ 'ਚ ਕਿਤੇ, ਅੱਧ ਵਾਟ ਹੋਣ ਅੱਧ ਵਾਟ ਅਸੀਂ ਜਾਂਦੇ ਪੰਚਾਇਤ ਲੈ ਕੇ, ਅੱਧ ਵਾਟ ਉਹ ਆਉਣ, ਮੈਂ ਆਪਦਾ ਏਰੀਆ ਲੈ ਕੇ ਤੁਰੂ ਨਾਲ ਬੈਠਣ ਟੇਬਲ ਤੇ ਬਹਿ ਕੇ ਗੱਲ ਕਰਨ।
ਹੂੰ। ਹੂੰ। ਗੱਲ ਤਾਂ ਕਰਨ।
ਬੂਥੜ ਚੱਕ ਕੇ ਕਹਿ ਦੇਣਾ ਬਿੱਲੇ ਨੇ ਤੇਲ ਨਹੀਂ ਪਾਇਆ, ਜਿਹੜਾ ਕਹਿੰਦਾ ਤੇਲ ਨਹੀਂ ਪਾਇਆ ਸਿਰੇ ਦਾ ਡਿਫਾਲਟਰ ਆ, ਜ਼ਮੀਨ ਦੀ ਜਮ੍ਹਾਂਬੰਦੀਆਂ ਨਿਕਲਦੀਆਂ ਉਹਨਾਂ ਦੀਆਂ।
ਫਿਰ ਦੂਜੇ ਨੂੰ ਕਹਿਣਾ ਸੌਖਾ ਨਾ।
ਦੂਜੇ ਨੂੰ ਕਹਿਣਾ ਸੌਖਾ, ਸਿਬਲ ਚੈੱਕ ਮੇਰਾ ਕਰੋ, ਉਹਦਾ ਚੈੱਕ ਕਰੋ, ਮੇਰਾ ਲੈਣ ਦੇਣ ਚੈੱਕ ਕਰੋ ਤੇ ਉਹਦਾ ਲੈਣ ਦੇਣ ਚੈੱਕ ਕਰੋ ਜਾ ਕੇ ਕਿੱਥੇ ਖੜਾ ਗਾ।
ਹੂੰ, ਵੀ ਕਿੱਥੇ ਜੇ ਖੜਾ। ਤੇ ਬਈ ਸਵਾਲ ਮੇਰੇ ਆ ਵੀ ਜਿਵੇਂ ਮੰਨ ਲਓ ਕੋਈ ਕੰਟਰੋਵਰਸੀ ਬਣ ਗਈ, ਮੰਨ ਲਓ ਸੋਡੀ ਬਣ ਗਈ, ਫਿਰ ਉਹ ਬੰਦੇ ਦੀ ਜ਼ਿੰਦਗੀ ਤੇ ਕੋਈ ਫਰਕ ਪੈਂਦਾ? ਮੰਨ ਲਓ ਤੁਹਾਨੂੰ ਲੱਗਦਾ ਵੀ ਕੋਈ ਫਰਕ ਪਿਆ ਵੀ ਜਾਂ ਰੋਜ਼ਮਰਾ ਦੇ ਜੀਵਨ ਤੇ ਕਹਿ ਲਓ, ਉਹ ਚੀਜ਼ ਮੈਂ ਪੁੱਛਣੀ ਚਾਹੁੰਦਾ ਬਾਈ।
ਪੈਂਦਾ ਵੀਰ, ਪੈਂਦਾ ਵੀਰ, ਪੈਂਦਾ ਵੀਰ, ਪੈਂਦਾ ਪੈਂਦਾ ਬਈ।
ਫਿਰ ਉੱਥੇ ਬੰਦਾ ਕੀ ਸੋਚਦਾ?
ਟੈਨਸ਼ਨ ਹੁੰਦੀ ਹੈ ਦਿਮਾਗ ਤੇ ਯਾਰ ਆਪਾਂ ਕੀ ਲੈਣਾ ਸੀ।
ਹਾਂ, ਉਹੀ ਗੱਲ ਆ।
ਇੱਕ ਨਾਰਮਲ ਬੰਦਾ ਕੋਈ ਜਿਹੜਾ ਕੋਈ ਸੋਸ਼ਲ ਮੀਡੀਆ ਵਾਲਾ ਫੇਮਸ ਬੰਦਾ, ਉਹ ਖੜ ਕੇ ਕਿਤੇ ਖਾ ਵੀ ਨਹੀਂ ਸਕਦਾ,
ਹੂੰ। ਹਾਂ, ਵੀ ਫਿਰ ਉੱਥੇ ਫਰਕ ਪੈਂਦਾ ਹਨਾ।
ਖੜ ਕੇ ਖਾ ਵੀ ਨਹੀਂ ਸਕਦਾ, ਕਿਸੇ ਨਾਲ ਖੁੱਲ ਕੇ ਗੱਲ ਵੀ ਨਹੀਂ ਕਰ ਸਕਦਾ, ਪਤਾ ਨਹੀਂ ਕਿਹੜਾ ਕੈਮਰਾ ਚੱਕੀ ਬੈਠਾ ਹੋਊਗਾ,
ਹੂੰ। ਹੂੰ, ਇਹ ਵੀ ਨਹੀਂ ਪਤਾ ਕਦੋਂ।
ਕੋਈ ਪਤਾ ਨਹੀਂ ਭੀੜ 'ਚ ਕਿਹੜਾ ਕੈਮਰਾ ਲਾ ਕੇ ਬਹਿ ਜਾਊ।
ਹੂੰ। ਫਿਰ ਉੱਥੇ ਬੰਦਾ ਸੋਚਦਾ ਹਨਾ।
ਬਹੁਤ ਫਰਕ ਆ ਵੀਰ ਮੇਰੇ, ਹਾਂ ਬਹੁਤ ਫਰਕ ਆ ਵੀਰ ਮੇਰੇ। ਮੈਂ ਇਹ ਗੱਲਾਂ ਕਹਿਣਾ ਯਾਰ, ਫੇਮਸ ਹੋ ਕੇ ਜਿਉਣਾ ਬਹੁਤ ਔਖਾ।
ਹੂੰ।
ਭਾਂਤੋਂ ਭਾਂਤ ਦੇ ਲੋਕਾਂ ਦੇ ਦਿਮਾਗ ਆ, ਭਾਂਤੋਂ ਭਾਂਤ ਦੀਆਂ ਗੱਲਾਂ, ਭਾਂਤੋਂ ਭਾਂਤ ਦੇ ਬੋਲੀ ਜਾਂਦੇ ਆ। ਇਹਨਾਂ ਨੇ ਤਾਂ ਬਾਬੇ ਨਾਨਕ ਨੂੰ ਛੱਡਿਆ, ਆਪਾਂ ਤਾਂ ਉਹਨਾਂ ਦੇ ਜਿਹੜੇ ਜਿੱਥੋਂ ਦੀ ਟੱਪੇ ਹੋਣਗੇ ਉਹ ਪੈਰ ਦੀ ਧੂੜ ਵਰਗੇ ਵੀ ਨਹੀਂ ਹੈਗੇ ਆਪਾਂ ਤਾਂ।
ਹੂੰ। ਹੂੰ।
ਇਹਨਾਂ ਨੇ ਛੱਡਿਆ ਕੌਣ ਆ ਲੋਕਾਂ ਨੇ?
ਕੋਈ ਨਹੀਂ ਛੱਡਿਆ।
ਲਾ ਲਾ ਕੇ ਫੋਟੋਆਂ ਕੱਟ ਕੱਟ ਕੇ ਗਲ ਲਾ ਲਾ ਕੇ ਏਆਈ ਨਾਲ ਬਣਾਈ ਜਾਂਦੇ ਆ। ਦੇਖੀਆਂ ਤੁਸੀਂ ਫੋਟੋਆਂ?
ਇੱਕ ਜਿਹੜੀ ਵੀ ਪਾਣੀ ਦੀ ਬੋਤਲ ਵਾਲੀ ਵਾਇਰਲ ਹੋਈ ਜਾਂਦੀ, ਉਹ ਕੀ ਚੀਜ਼ ਆ?
ਬਾਈ ਉਹ ਪਾਣੀ ਦੀ ਬੋਤਲ, ਹੁਣ ਮੈਂ ਕਹਿੰਦਾ ਵੀ ਭੇਡਾਂ ਆਈਆਂ, ਲੀਰਾਂ ਆਈਆਂ ਜਿਹੜੀਆਂ ਐਡਿਟ ਕਰ ਕਰ ਪਾਈ ਜਾਂਦੀਆਂ, ਉਹ ਪਾਣੀ ਦੀ ਬੋਤਲ ਮੇਰੇ ਪੇਜ ਤੇ ਸਾਰੀ ਵੀਡੀਓ ਪਈ ਆ, ਤੁਸੀਂ ਦੇਖ ਲਿਓ, ਉਹ ਲਾ ਦਿਓ ਵਿੱਚ ਮੇਰੇ ਵੀਰ।
ਹਾਂਜੀ। ਠੀਕ ਹੈ ਜੀ। ਨਹੀਂ, ਉਹ ਵਿੱਚੋਂ ਆਪਾਂ ਡਾਊਨਲੋਡ ਕਰਕੇ ਲਾ ਦਾਂਗੇ ਜੀ।
ਉਹ ਬਾਪੂ ਸੀਗਾ, ਉਹ ਮੂਹਰੇ ਮੁੰਡਾ ਖੜਾ ਪਾਸੇ ਵੀਡੀਓ ਬਣਾਈ ਜਾਂਦਾ ਸੀਗਾ, ਉਹ ਬਾਪੂ ਨੂੰ ਠੰਡਾ ਬਣਾਉਣੀ ਬਣਾਉਣਾ, ਮੈਂ ਨਹੀਂ ਇਹ ਨਹੀਂ ਲੈਣਾ, ਮੈਂ ਮੈਨੂੰ ਐ ਕਰਤਾ ਕਿਉਂਕਿ ਮੇਰੀ ਨਿਗਾਹ ਮੂਹਰੇ ਸੀ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਉਦੋਂ ਬਾਅਦ ਉਹ ਬੋਤਲ ਪਾਣੀ ਦੀ ਲੈ ਕੇ ਆਇਆ, ਗਰਮ ਪਾਣੀ ਦੀ, ਉਹੀ ਬਾਬਾ ਮੈਨੂੰ ਬੋਤਲ ਫੜਾ ਕੇ ਗਿਆ, ਮੈਂ ਹੀ ਪਾਣੀ ਪੀਤਾ, ਮੇਰੇ ਖਾਤਰ ਹੀ ਲੈ ਰਿਹਾ ਸੀ ਪਾਣੀ।
ਉਹ ਬਣਾ ਤਾਂ ਐ ਵੀ ਸ਼ਾਇਦ ਉਹ ਬਾਬੇ ਨੂੰ ਰੋਕ ਰਿਹਾ ਹੈ।
ਬੈਸ ਜਦੋਂ ਯਾਰ ਮੈਂ ਉਹੀ ਗੱਲ ਕਹਿਣਾ ਵੀ ਲੋਕਾਂ ਦੀ ਮਾਨਸਿਕਤਾ ਹੈ ਇੱਥੇ ਤੱਕ ਖੜ ਗਈ ਬਦਨਾਮ ਕਰਨਾਗਾ ਵੀ ਰੁਪਈਆ ਫੜਾਉਣਾ ਬਿੱਲੇ ਨੂੰ।
ਹੂੰ।
ਮੈਂ ਸਿੱਧੀ ਗੱਲ ਕਹਿਣਾ, ਜਿਹਨੇ ਰੁਪਈਆ ਫੜਾਉਣਾ ਘਰੇ ਆ ਕੇ ਫੜਾ ਜੋ, ਪਿੰਡ ਮੇਰਾ ਛੋਟੀ ਘੁੰਮਣਾ, ਪੇਜਾਂ ਤੇ ਬਦਨਾਮ ਨਾ ਕਰੋ, ਕੱਟੀ ਨਾ ਕੋਈ ਸ਼ਬਦ।
ਕੱਟਣ ਕੁੱਟਣ ਵਾਲਾ ਕੰਮ ਨਹੀਂ ਬਈ ਆਪਣਾ।
ਜਿਹਨੇ ਰੁਪਈਆ ਫੜਾਉਣਾ ਘਰੇ ਆ ਕੇ ਫੜਾਓ, ਪੇਜਾਂ ਤੇ ਐਡਿਟ ਕਰ ਕਰ ਵੀਡੀਓ ਪਾਉਣੇ ਬੰਦੇ ਦਾ ਕੰਮ ਨਹੀਂ, ਸਿੱਧਾ ਇੱਕ ਚ ਵੱਜੋ। ਸਾਡੀ ਤਾਂ ਇੱਥੇ ਹਥੇਲੀ ਤੇ ਮੇਰੀ ਤਾਂ ਯਾਰ, ਮੈਂ ਤਾਂ ਅੱਜ ਵੀ ਕਹਿਣਾ, ਨਾ ਤਾਂ ਮਰਨ ਦਾ ਡਰ ਆ, ਰਹਿ ਰਸ ਦਾ ਟਾਈਮ ਆ, ਨਾ ਤਾਂ ਮਰਨ ਦਾ ਡਰ, ਨਾ ਕਿਸੇ ਦਾ ਹੋਰ ਡਰ।
ਠੀਕ ਹੈ ਬਈ। ਹੂੰ, ਵੀ ਇੱਧਰ ਨੂੰ ਤੁਰੇ ਆ ਫਿਰ ਤੁਰੇ ਆ ਵਾ।
ਤੁਰੇ ਆ ਜਿਹਨੇ ਜਿਹਨੇ ਜਦੋਂ ਜਿਹਦਾ ਚਿੱਤ ਕਰੇ, ਜਿੱਥੇ ਮਰਜ਼ੀ ਦਿਲ ਕਰੇ, ਹਿੱਕ 'ਚ ਵੱਜੇ, ਪਿੱਠ ਤੇ ਵਾਰ ਨਾ ਕਰਿਓ, ਹਿੱਕ 'ਚ ਵੱਜਿਓ।
ਹੂੰ।
ਐਡਿਟ ਕਰ ਕਰ ਤੁਸੀਂ ਵੀਡੀਓ ਲਾਉਂਦੇ ਹੋ ਨਾ, ਫਿਰ ਸਹਿਣ ਦਾ ਦਮ ਵੀ ਰੱਖਿਓ, ਜਿੱਦੇ ਸਾਡੀ ਵਾਰੀ ਆ ਗਈ ਚੀਕ ਨਾ ਮਾਰਿਓ
ਹੂੰ, ਵੀ ਕਿਸੇ ਦਾ ਕੁਝ ਵੀ ਐਡਿਟ ਕਰ ਦੇਣਾ।
ਯਾਰ। ਮੈਂ ਕਹਿੰਦਾ ਬਾਬੇ ਨਾਨਕ ਦੇ ਪੈਰ ਵਰਗੇ ਨਹੀਂ ਆਪਾਂ, ਉਹਨਾਂ ਦੇ ਐਡਿਟ ਕਰ ਕਰ ਫੋਟੋਆਂ ਬਣਾਈਆਂ ਪਈਆਂ ਟਾਇਲਟ 'ਚ ਟਾਇਲਟ 'ਚ ਬੈਠਿਆਂ ਦੀਆਂ ਯਾਰ, ਮੈਂ ਦੇਖੀਆਂ ਗਈਆਂ। ਐਦੋਂ ਮਾੜੀ ਹਰਕਤ ਕੀ ਹੋ ਜੂ ਯਾਰ ਲੋਕਾਂ ਦੀ ਯਾਰ,
ਹੂੰ। ਕਹਿੰਦਾ ਫਿਰ ਜਿਹਨੇ ਕਿਸੇ ਨੂੰ ਨਹੀਂ ਬਖਸ਼ਿਆ ਫਿਰ ਉਹ ਕਿਹਨੂੰ ਬਖਸ਼ੂਗਾ?
ਕਿਹਨੂੰ ਬਖਸ਼ੂ ਯਾਰ। ਪੇਜਾਂ ਵਾਲੇ ਆ ਵਿੱਚ ਬੜੇ ਚੰਗੇ ਵੀ ਆ, ਪੇਜਾਂ ਵਾਲੇ ਪੰਜੇ ਉਂਗਲੇ ਇੱਕ ਸਾਰੇ ਦੇ ਵਿੱਚ ਪੇਜਾਂ ਵਾਲੇ ਏਡੇ ਘਟੀਆ ਕੇ ਜਿੱਡੇ ਕਹਿੰਦੇ, ਜਿਨ੍ਹਾਂ ਨੇ ਸਾਰਾ ਦਿਨ ਲੋਕਾਂ ਦੀਆਂ ਵੀਡੀਓ ਰੋਸਟਡ ਕਰਕੇ ਪਾਉਣੀਆਂ।
ਹੂੰ। ਹੂੰ।
ਯਾਰ ਕੀ ਹੈ ਯਾਰ, ਲੋਕਾਂ ਦੀ ਬਦਨਾਮੀ ਜ਼ਰੂਰ ਰੁਪਈਆ ਕਰਨੇ ਤੁਸੀਂ।
ਹਾਂ, ਵੀ ਆਪ ਦਾ ਕੋਈ ਕੰਟੈਂਟ ਹੈ ਨਹੀਂ ਤੁਹਾਡੇ ਕੋਲੇ, ਵੀ ਦੂਜਿਆਂ ਦਾ ਚੱਕਣ, ਫਿਰ ਉਹੀ ਗੱਲ ਆ।
ਆਪ ਦਾ ਕੰਟੈਕਟ ਹੈ ਨਹੀਂ ਉਹਨਾਂ ਕੋਲੇ, ਲੋਕਾਂ ਦੇ ਲੋਕਾਂ ਦੀ ਬਦਨਾਮੀ ਜ਼ਰੂਰ ਰੁਪਈਆ ਖਾਂਦੇ ਤੁਸੀਂ।
ਹੂੰ, ਵੀ ਆਪ ਦਾ ਕਰ ਲਓ ਕੁਛ, ਆਪ ਦਾ ਬਣਾ ਲਓ ਯਾਰ।
ਪਰ ਉਹੀ ਤਾਂ ਗੱਲ ਹੈ ਵੀਰ ਮੇਰੇ, ਮੈਂ ਤਾਂ ਕਹਿਣਾ ਜਿਹਨੇ ਵੀਡੀਓ ਐਡਿਟ ਨਾ ਕਰਿਓ, ਸਿੱਧਾ ਮੈਸੇਜ ਕਰਿਓ, ਨੰਬਰ ਲਿਓ, ਗੱਲ ਕਰ ਲਿਓ, ਜਿੱਥੇ ਮਿਲਣਾ ਉਹ ਦੱਸ ਦਿਓ।
ਹੂੰ,
ਇਹ ਵੀ ਕੋਈ ਟੈਨਸ਼ਨ ਨਹੀਂ। ਹੁਣ ਹੁਣ ਖੁੱਲੇ ਖਾਤੇ ਆ, ਜਿਹਦਾ ਦਿਲ ਕਰੇ ਜਿੱਥੇ ਮਰਜ਼ੀ ਮਿਲੋ, ਠੀਕ ਹੈ ਨਾ?
ਠੀਕ ਹੈ ਬਾਈ।
ਜਿੱਦੇ ਜ਼ਿੰਦਗੀ 'ਚ ਲਿਖਿਆ ਮਰਨਾ ਉਹਦੇ ਲਿਖੀ, ਉਹਨੂੰ ਕੋਈ ਟਾਲ ਨਹੀਂ ਸਕਦਾ।
ਹੂੰ, ਉਦੋਂ ਤੇ ਆ ਹੀ ਜਾਣੀ ਆ ਫਿਰ।
ਭਾਵੇਂ ਸੀਸੇ 'ਚ ਅੜ ਕੇ ਬੰਦਾ ਬਹਿ ਜੇ ਵੀ ਇੱਥੇ ਤੇ ਮੈਨੂੰ ਕੋਈ ਲੈਣਾ ਜਾਵੇ, ਤੇਲ ਸੀਸੇ 'ਚ ਵੀ ਆ ਜਾਣੀ ਉਹਦੇ।
ਹੂੰ।
ਹੋਰ ਕੁਝ ਪੁੱਛਣਾ ਭਰਾ?
ਨਹੀਂ ਬਾਈ, ਇਹੀ ਸੀ ਵੀ ਮੈਨੂੰ ਇਹ ਸੀ ਨਾ ਵੀ ਮੰਨ ਲਓ ਕਿਸੇ ਦੇ ਪੇਜ ਤੇ ਵੀਡੀਓ ਦੇਖਣ, ਉਹ ਵੀ ਬੰਦੇ ਨੂੰ ਸਿੱਧਾ ਪੁੱਛ ਲਓ ਜਾ ਕੇ, ਮਤਲਬ ਮੇਰੀ ਸੋਚ ਇਹ ਸੀ
ਮੈਂ ਇਹੀ ਮੈਂ ਇਹੀ ਗੱਲ ਕਹਿਣਾ, ਮੇਰੇ ਨਾਲ ਟੇਬਲ ਤੇ ਬੈਠਣ, ਜਿੱਥੇ ਦਿਲ ਕਰਦਾ ਉੱਥੇ ਬੈਠਣ, ਆ ਕੇ ਕਹਿਣ ਮੈਨੂੰ ਵੀ ਕਿੱਥੇ ਗਲਤ ਸੀ।
ਵੀ ਮੰਨ ਲਓ ਮੈਂ
ਸਿੱਧਾ ਕਹਿੰਦੇ ਵੇਲੇ ਤੂੰ ਵਗ ਜਾ ਬਾਈ, ਸਾਡੇ ਪਿੰਡ ਦੀ ਸਮੱਸਿਆ ਸੀ, ਤੂੰ ਕਿਤੇ ਹੋਰ ਬਹਿ ਜਾ ਜਾ ਕੇ, ਅਸੀਂ ਛੱਡ।
ਹੂੰ ਹਾਂ
ਅਸੀਂ ਯਾਰ ਤੇਲ ਜਿਹੜਾ ਲੋਕਾਂ ਨੂੰ ਵੰਡਿਆ ਉਹ ਵੀ ਉੱਥੇ ਛੱਡੇ ਹੁੰਦੇ ਸੀ, ਕੀ ਕਰਾਉਣਾ ਸੀ ਵੀ ਆਹ ਸਾਰਾ ਅਸੀਂ ਠੇਠ ਨੂੰ ਸਮਾਂ ਚੱਲੇ।
ਹੂੰ ਵੈਸੇ ਕਰ ਲੈਂਦੇ ਗੱਲ ਫਿਰ।
ਉਹ ਬੈਗਰੂ ਰਹਿ ਰਸ ਦਾ ਟਾਈਮ ਆ, ਇੱਕ ਵਾਰੀ ਕਹਿਣ ਦੇ ਵੀ ਬਿੱਲੇ ਤੂੰ ਵਗ ਜਾ, ਮੈਂ ਵਗ ਜਾ, ਮੈਂ ਕੀ ਕਰਨਾ ਸੀ?
ਹੂੰ
ਵੀਡੀਓ ਪਹਿਲਾਂ ਉਹਨਾਂ ਨੇ ਪਾਈ ਆ ਪੇਜ ਤੇ, ਹੁਣ ਚੀਕਾਂ ਵੀ ਉਹ ਮਾਰਦੇ ਆ।
ਹਾਂ, ਸ਼ੁਰੂਆਤ ਉਧਰੋਂ ਹੋਈ ਆ ਤਾਂ ਬਈ।
ਉਹ ਉਸੇ ਨੇ ਕਰੀ, ਅਸੀਂ ਨਹੀਂ ਪਾਈ।
ਨਹੀਂ ਤਾਂ ਬਈ ਸਾਨੂੰ ਵੀ ਪਤਾ ਵੀ ਸ਼ੁਰੂਆਤ ਉਧਰੋਂ ਹੋਈ ਆ।
ਹਾਂ ਹਾਂ, ਬੰਦੇ ਨੇ ਸ਼ਕਲ ਕਿਉਂ ਨਹੀਂ ਦਿਖਾਈ ਜਿਹੜਾ ਸੱਚਾ ਉਹ?
ਕੋਈ ਟਰੈਕਟਰ ਤੇ ਬਹਿ ਕੇ ਵੀਡੀਓ ਬਣੀ ਆ, ਉੱਥੋਂ ਚੱਲਿਆ ਕੰਮ ਇਹ।
ਤੇ ਜਿਹੜੇ ਉਹਦੇ ਕੋਲ ਜੌਂਡੀਅਰ ਵਾਲੇ ਖੜੇ ਆ,
ਹਾਂ ਹਾਂ ਬਈ,
ਜੇ ਉਹਨਾਂ ਦੇ ਜਵਾਕ ਹੋਇਆ, ਮਾਂ ਪਿਓ ਹੋਇਆ, ਸਿਰ ਤੇ ਹੱਥ ਧਰ ਕੇ ਸਹੁੰ ਖਾ ਜਾਣ ਵੀ ਉਹਨਾਂ ਚ ਬਿੱਲੇ ਨੇ ਗਿਆਰਾਂ ਬਾਰਾਂ ਵਜੇ ਤੇਲ ਨਹੀਂ ਪਾਇਆ ਜੌਂਡੀਅਰ।
ਉਹੀ ਸਾਹਮਣੇ ਟਰੈਕਟਰਾਂ 'ਚ।
ਮੈਂ ਤੈਨੂੰ ਫੋਟੋ ਦੇ ਦੂੰ ਮੁੰਡੇ ਦੀ, ਫੋਟੋ ਲਾ ਦੀ ਵਿੱਚ, ਸਹੁੰ ਖਾ ਜਾਣੀ ਜਿੱਥੇ ਮਰਜ਼ੀ ਜਾ ਕੇ, ਜੇ ਆਪਦੇ ਪਿਓ ਦੇ ਆ।
ਠੀਕ ਹੈ ਬਈ।
ਜੇ ਝੂਠ ਜਿੰਦਾ ਸਾਧਾਂ ਖਾਤਰ ਹੁੰਦਾ, ਚੋਰਾਂ ਖਾਤਰ ਨਹੀਂ ਹੁੰਦਾ।
ਹੂੰ
ਜਿਹਨੇ ਮੁੱਕਰਨਾ ਉਹਨੇ ਮੁੱਕਰੀ ਜਾਣਾ।
ਹੂੰ
ਫੋਟੋ ਲਾ ਦੀ ਉਹ ਮੁੰਡੇ ਤੈਨੂੰ ਫੋਟੋ ਸੈਂਡ ਕਰ ਦੂੰ।
ਠੀਕ ਹੈ ਬਈ।
ਜੇ ਤੇਲ ਬਿੱਲੇ ਨੇ ਨਹੀਂ ਪਾਇਆ ਉਹਨਾਂ ਨੂੰ,
ਹੂੰ
ਛੇ ਟਰੈਕਟਰਾਂ 'ਚ ਆਪਦੇ ਮੂੰਹੋਂ ਮੰਨੇ ਆ। ਡੇਰਾ ਬਾਬਾ ਨਾਨਕ ਤੋਂ ਬੈਠੇ ਨੇ, ਗੁਰੂ ਘਰ ਚੋਂ ਕਾਲ ਕੀਤੀ ਆ, ਮੈਂ ਰਿਕਾਰਡਿੰਗ ਨਹੀਂ ਕਰੀ, ਕਰਨੀ ਹੁੰਦੀ ਮੈਂ ਕਰ ਲੈਂਦਾ।
ਠੀਕ ਹੈ ਬਈ।
ਕਹਿੰਦਾ ਹਾਂ ਬਾਈ ਬਿੱਲੇ, ਕਹਿੰਦਾ ਕਹਿੰਦਾ ਚਾਰ ਜੌਂਡੀਅਰ, ਇੱਕ ਪਤਾ ਨਹੀਂ ਹੋਰ ਕਿਹੜਾ, ਇੱਕ ਫਾਰਮ ਟਰੱਕ 'ਚ ਤੇਲ ਪਵਾਇਆ ਬਿੱਲੇ ਤੋਂ, ਤੇ ਉਹੀ ਜੌਂਡੀਅਰਾਂ ਦੀ ਵੀਡੀਓ ਬਣਾ ਕੇ ਪਾਤੀ।
ਹੂੰ ਠੀਕ ਹੈ, ਠੀਕ ਹੈ।
ਲਾਹਣਤ ਆ ਯਾਰ ਇਹ ਬੰਦਿਆਂ ਤੇ ਯਾਰ। ਉਹ ਮੁੰਡੇ, ਜੇ ਤੂੰ ਵੀਡੀਓ ਦੇਖੇਗਾ ਨਾ, ਰੱਬ ਨੂੰ ਜਾਣ ਦੇਣੀ ਆ, ਸੱਚ ਬੋਲੇਗਾ ਹੀਰੋ ਬਣੇਗਾ, ਝੂਠ ਬੋਲੇਗਾ ਸਾਰੀ ਉਮਰ ਲਾਹਨਤਾਂ ਪੈਣਗੀਆਂ।
ਨਾਲੇ ਉਹ- ਹੂੰ
ਇਹ ਗੱਲ ਯਾਦ ਰੱਖੀ ਮੇਰੀ।
ਠੀਕ ਹੈ ਬਈ, ਧੰਨਵਾਦ ਸਮਾਂ ਦਿੱਤਾ ਤੁਸੀਂ। ਤੇ ਇਹੀ ਸੀ ਬਈ, ਚਲੋ ਸਮਝ ਆ ਜੇ ਗੱਲ ਦੀ ਹਨਾ।
ਵੀਰ ਮੇਰੇ, ਮੈਂ ਆ ਬੈਠਾ ਲਾਈਵ ਹੋ ਕੇ ਹਿਸਾਬ ਦਿੱਤਾ ਵਿੱਚ ਚੱਕ ਕੇ ਭਾਵੇਂ ਸਾਰਾ ਰਿਕਾਰਡ ਕਰਕੇ ਉਵੇਂ ਪਾ ਦੇ।
ਨਹੀਂ ਆਪਾਂ ਲਾ ਦਿਆਂਗੇ ਬਈ।